ਤੁਸੀਂ ਜਿਹੜਾ ਵਰਕ ਪਰਮਿਟ ਕਰ ਰਹੇ ਸੀ, ਉਸ ਤੋਂ ਪਹਿਲਾਂ ਕਦੇ ਜੌਬ ਕੀਤੀ ਜਾਂ ਕੰਮ ਕੀਤਾ ਸਟੱਡੀ ਵੇਲੇ?
ਹਾਂਜੀ। ਨਹੀਂ ਜੀ, ਉੱਥੇ ਟਾਊਨ ਬਹੁਤ ਛੋਟਾ ਸੀਗਾ ਤੇ ਮੈਂ ਕੋਈ ਕੰਮ ਨਹੀਂ ਕੀਤਾ ਸੀਗਾ ਅੱਠ ਮਹੀਨੇ ਜੀ।
ਠੀਕ ਹੈ।
ਹਾਂਜੀ।
ਤੁਸੀਂ ਜਦੋਂ ਪਹਿਲਾਂ ਆਪਣੀ ਗੱਲ ਚੱਲ ਰਹੀ ਸੀ, ਤੁਸੀਂ ਆਪਣੇ ਇੱਕ ਫਰੈਂਡ ਬਾਰੇ ਦੱਸਿਆ ਸੀ।
ਉਹਨੇ ਜਮਾ ਕੁਛ ਇੱਥੋਂ ਚੱਕ ਕੇ ਇੱਥੇ ਨਹੀਂ ਕੀਤਾ ਸੀਗਾ ਜੀ। ਦੋ ਜੋਬਾਂ ਹੋਲਡ ਕਰੀ ਜਾਂਦਾ ਵਾ, ਜਿਹਨੇ ਕਿਤੇ ਇੱਥੋਂ ਚੱਕ ਕੇ ਇੱਥੇ ਨਹੀਂ ਧਰਿਆ ਸੀਗਾ ਜੀ।
ਠੀਕ ਹੈ। ਹਾਂ, ਮੇਨ ਮੁੱਦੇ ਤੇ ਆਉਂਦੇ ਹਾਂ ਜੋ ਅੱਜ ਦਾ ਹੌਟ ਟੌਪਿਕ ਬਣਿਆ ਹੋਇਆ। ਜਿਹੜੇ ਨਵੇਂ ਬੱਚੇ ਕੈਨੇਡਾ ਜਾ ਰਹੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਡਰ ਹੈ ਕਿ ਅਸੀਂ ਤਾਂ ਜੀ ਜਾਵਾਂਗੇ, ਸਾਨੂੰ ਕੰਮ ਹੀ ਨਹੀਂ ਮਿਲਣਾ।
ਹਾਂਜੀ। ਹਾਂਜੀ।
ਇੱਕ ਹੋਰ ਵੀ ਡਾਊਟ ਆਉਂਦਾ ਬੱਚਿਆਂ ਦੇ ਮਨ 'ਚ ਵੀ ਮੈਂ ਤਾਂ ਜੀ ਪੰਜਾਬ ਬੋਰਡ ਕੀਤੀ ਹੈ, ਮੇਰੇ ਤੋਂ ਤਾਂ ਬਾਹਰ ਸਰਵਾਈਵ ਹੀ ਨਹੀਂ ਹੋਣਾ।
ਕਈ ਮੇਰੇ ਫਰੈਂਡ ਸਰਕਲ 'ਚ ਇੱਦਾਂ, ਉਹ ਪੰਜਾਬ ਬੋਰਡ ਤੋਂ ਪੜ੍ਹੇ ਆ ਤੇ ਉਹਨਾਂ ਦੀ ਇੰਗਲਿਸ਼ ਬਹੁਤ ਜ਼ਿਆਦਾ ਵਧੀਆ, ਤੇ ਕਈ ਮੇਰੇ ਫਰੈਂਡ ਜਿੱਦਾਂ C B S E board ਤੋਂ ਪੜ੍ਹੇ ਆ, ਉਹਨਾਂ ਦੀ ਉਨੀ ਵਧੀਆ ਨਹੀਂ।
ਹੂੰ
ਇਹ ਡਿਪੈਂਡ ਕਰਦਾ ਇਕੱਲੀ ਇੰਗਲਿਸ਼ 'ਤੇ ਜੀ।
ਹੂੰ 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 ਤੇ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਜਿਹੜਾ ਵਰਕ ਐਕਸਪੀਰੀਅੰਸ ਸੀ ਉਹ ਬਹੁਤ ਵਧੀਆ ਰਿਹਾ ਸਾਡੇ ਨਾਲ, ਜਾਂ ਤੁਹਾਨੂੰ ਲੱਗਿਆ ਕਿ ਤੁਹਾਡੀ ਕੰਸਲਟੈਂਸੀ ਵਧੀਆ ਕੀ- ਕੀਤੀ ਗਈ ਇੱਥੋਂ?
ਹਾਂਜੀ, ਬਿਲਕੁਲ ਜੀ। ਮੈਨੂੰ ਤਾਂ ਅੱਜ ਵੀ ਹੁਣ ਅੱਠ ਸਾਲ ਹੋ ਗਏ ਮੈਨੂੰ ਤਾਂ ਜੀ, ਤੇ ਜਦੋਂ ਕੋਈ ਵੀ ਕੋਈ ਰਿਸ਼ਤੇਦਾਰ ਜਾਂ ਦੋਸਤ ਕਹਿੰਦਾ, ਸਭ ਤੋਂ ਪਹਿਲਾਂ ਰਿਕਮੈਂਡ ਨਾਂ ਹੀ ਇਹ ਆਉਂਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤਨਵੀ ਜੈਨ C H D Consultants Private Limited ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪਣੇ ਪੇਜ ਤੇ ਕਾਫੀ ਸਾਰੀ ਵੀਡੀਓਜ਼ ਪਾਉਂਦੇ ਰਹਿੰਦੇ ਹਾਂ, ਜਿਹਦੇ ਵਿੱਚ ਅਸੀਂ ਰਿਪਰੈਜ਼ੈਂਟੇਟਿਵਸ ਨਾਲ ਮੋਸਟਲੀ ਗੱਲਬਾਤ ਕਰਦੇ ਹਾਂ। ਅੱਜ ਤੁਹਾਡੇ ਸਾਹਮਣੇ ਇੱਕ ਰੀਅਲ ਲਾਈਫ ਐਕਸਪੀਰੀਅੰਸ ਲੈ ਕੇ ਆਏ ਹਾਂ, ਜੋ ਸਾਡੇ ਹੀ ਸਟੂਡੈਂਟ ਰਹਿ ਚੁੱਕੇ ਨੇ। ਉਹਨਾਂ ਦੀ ਇੱਕ ਵਾਰ ਇੰਟਰੋਡਕਸ਼ਨ ਲੈਂਦੇ ਹਾਂ। ਹਾਂਜੀ sir, please introduce yourself.
ਹਾਂਜੀ। ਹਾਂਜੀ, ਮੇਰਾ ਨਾਮ ਹਰਮਨਦੀਪ ਸਿੰਘ ਸਿੱਧੂ ਹੈ ਜੀ। ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਨੇਡਾ ਗਿਆ ਸੀ ਤੇ ਮੇਰੀ ਹੈਲਪ ਕੀਤੀ ਸੀ C H D consultancy ਨੇ ਜੀ ਤੇ ਕੇਸ਼ਵ ਸਰ ਨੇ।
ਓਕੇ ਸਰ, ਪਲੀਜ਼ ਤੁਸੀਂ ਆਪਣੀ ਪ੍ਰੋਫਾਈਲ ਬਾਰੇ ਦੱਸੋ, ਤੁਸੀਂ ਸਾਡੇ ਤੋਂ ਕਿਹੜਾ ਕੋਰਸ ਅਪਲਾਈ ਕਰਕੇ ਗਏ ਸੀ ਤੇ ਕਿੰਨੇ ਟਾਈਮ ਦੀ ਤੁਹਾਡੀ ਵਰਕ ਪਰਮਿਟ ਸੀਗਾ?
ਹਾਂਜੀ, ਮੇਰੀ ਇੱਥੇ ਬੈਚਲਰ ਸੀਗੀ, ਮੈਂ ਬੀਟੈਕ ਕੀਤੀ ਸੀ ਮਕੈਨੀਕਲ ਦੇ ਵਿੱਚ ਜੀ, ਤੇ ਉਹਨਾਂ ਨੇ ਮੈਨੂੰ ਕੋਰਸ ਮੇਰਾ ਰੈਲੇਵੈਂਟ ਲੱਭ ਕੇ ਦਿੱਤਾ ਸੀ। ਮੇਰਾ ਕੋਰਸ ਸੀ ਪ੍ਰੋਸੈਸ ਪਾਈਪਿੰਗ ਡਿਜ਼ਾਈਨ ਜੀ।
ਠੀਕ ਹੈ ਜੀ। ਹੁਣ ਆਪਾਂ ਗੱਲ ਕਰ ਰਹੇ ਹਾਂ ਤੁਹਾਡੇ ਵਰਕ ਪਰਮਿਟ ਦੀ। ਵਰਕ ਪਰਮਿਟ ਤੁਹਾਡਾ ਕਿੰਨੇ ਟਾਈਮ ਦਾ ਸੀਗਾ ਸਰ?
ਹਾਂਜੀ। ਮੇਰੀ ਇੱਕ ਸਾਲ ਦੀ ਸਟੱਡੀ ਸੀਗੀ। ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਗਿਆ ਸੀ, ਸਤਾਰਾਂ ਤੋਂ ਅਠਾਰਾਂ ਦੇ ਵਿੱਚ ਇੱਕ ਸਾਲ ਮੈਂ ਸਟੱਡੀ ਕੀਤੀ ਤੇ ਮੈਨੂੰ ਉਸ ਤੋਂ ਬਾਅਦ ਇੱਕ ਸਾਲ ਦਾ ਹੀ ਵਰਕ ਪਰਮਿਟ ਮਿਲਿਆ। ਜੇ ਆਪਾਂ ਦੋ ਸਾਲ ਦੀ ਸਟੱਡੀ ਕਰਦੇ ਹਾਂ, ਫਿਰ ਆਪਾਂ ਨੂੰ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ।
ਠੀਕ ਹੈ ਸਰ, ਤਾਂ ਤੁਸੀਂ ਜਿਹੜਾ ਵਰਕ ਪਰਮਿਟ ਕਰ ਰਹੇ ਸੀ, ਉਸ ਤੋਂ ਪਹਿਲਾਂ ਕਦੇ ਜੌਬ ਕੀਤੀ ਜਾਂ ਕੰਮ ਕੀਤਾ ਸਟੱਡੀ ਵੇਲੇ?
ਹਾਂਜੀ। ਨਹੀਂ ਜੀ, ਐਕਚੁਅਲੀ ਮੇਰਾ ਕਾਲਜ ਸੀਗਾ ਸਾਰਨੀਆ, ਮੇਰਾ ਲੈਂਬਟਨ ਕਾਲਜ ਸਾਰਨੀਆ ਦੇ ਵਿੱਚ ਸੀ। ਸਾਰਨੀਆ ਦੇ ਤਿੰਨ ਕੈਂਪਸ ਆ, ਜਿਹੜਾ ਮੇਨ ਆ ਉਹ ਸਾਰਨੀਆ ਦੇ ਵਿੱਚ ਆ, ਅੰਟਾਰੀਓ ਦੇ ਵਿੱਚ, ਜਿਹੜਾ ਕਿ ਟੋਰਾਂਟੋ ਤੋਂ ਤਿੰਨ ਘੰਟੇ ਦੀ ਡਰਾਈਵ 'ਤੇ ਹੈਗਾ।
ਹਾਂਜੀ।
ਤੇ ਮੇਰੇ ਦੋ ਸਮੈਸਟਰ ਸੀਗੇ ਤੇ ਮੈਂ ਜਾਣੀ ਕਿ ਸਟੱਡੀ ਨੂੰ ਮੇਨ ਫੋਕਸ ਰੱਖਿਆ ਤੇ ਮੈਂ ਕੋਈ ਕੰਮ ਨਹੀਂ ਕੀਤਾ ਸੀਗਾ ਅੱਠ ਮਹੀਨੇ ਜੀ।
ਹੂੰ ਠੀਕ ਹੈ।
ਹਾਂਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਵਰਕ ਪਰਮਿਟ ਤੇ ਗਏ, ਤੁਸੀਂ ਕਿਸ ਤਰੀਕੇ ਦਾ ਕੰਮ ਸਟਾਰਟ ਕਰ ਲਿਆ ਸੀ ਉਸ ਤੋਂ ਬਾਅਦ?
ਮੇਰੀ ਕੈਨੇਡਾ ਦੇ ਵਿੱਚ ਪਹਿਲੀ ਜੌਬ ਜਾਣੀ ਕਿ ਟਰੱਕਿੰਗ 'ਚੋਂ ਮੈਂ truck driver as a truck driver start ਕੀਤੀ ਸੀ ਜਦੋਂ ਮੈਂ ਵਰਕ ਪਰਮਿਟ 'ਤੇ ਗਿਆ।
ਠੀਕ ਹੈ।
ਹਾਂਜੀ।
ਠੀਕ ਹੈ, ਤੇ ਤੁਸੀਂ ਜਿਵੇਂ ਦੱਸਿਆ ਤੁਹਾਡਾ ਓਨਟਾਰੀਓ ਦੇ ਵਿੱਚ ਸਟੱਡੀ ਸੀ, ਕੀ ਤੁਸੀਂ ਉੱਥੇ ਹੀ ਵਰਕ ਪਰਮਿਟ ਕੀਤਾ?
ਹਾਂਜੀ। ਨਹੀਂ ਜੀ, ਮੈਂ ਵਰਕ ਪਰਮਿਟ ਮੈਂ ਚੇਂਜ ਪ੍ਰੋਵਿੰਸ ਚੇਂਜ ਕੀਤੀ ਸੀ, ਮੈਂ ਕੈਲਗਰੀ ਮੂਵ ਹੋ ਗਿਆ ਸੀ ਅਲਬਰਟਾ ਦੇ ਵਿੱਚ ਜੀ।
ਠੀਕ ਹੈ ਜੀ।
ਤਾਂ ਤੁਸੀਂ ਉੱਥੇ ਮੂਵ ਹੋਣ ਤੋਂ ਬਾਅਦ ਕਿੰਨੇ ਟਾਈਮ ਤੋਂ ਬਾਅਦ ਪਰ ਪੀਆਰ ਲੈ ਪਾਏ ਸੀਗੇ ਆਪਣੀ?
ਮੈਂ ਇੱਕ ਸਾਲ ਦੇਖਿਆ ਕਿ ਮੇਰੇ ਕੋਲੇ ਇੱਕ ਸਾਲ ਦਾ ਹੀ ਟਾਈਮ ਸੀਗਾ, ਮੈਂ ਇੱਕ ਸਾਲ ਦੇ ਵਿੱਚ ਪੀਆਰ ਆਪਦੀ ਲੈ ਲਈ ਸੀ।
ਹੂੰ
ਇਹਦੇ 'ਚ ਮੈਨੂੰ ਬਹੁਤ ਜ਼ਿਆਦਾ ਕੇਸ਼ਵ ਸਰ ਨੇ, ਸੀ ਐਚ ਡੀ ਵਾਲਿਆਂ ਨੇ ਹੈਲਪ ਕੀਤੀ ਤਾਂ ਕਿ ਮੈਂ ਬਹੁਤ ਜਲਦੀ ਪੀਆਰ ਹੋ ਗਿਆ ਸੀ। ਮੈਂ ਸਤਾਰਾਂ 'ਚ ਗਿਆ ਸੀ, ਸਤਾਰਾਂ ਤੋਂ ਅਠਾਰਾਂ ਮੇਰੀ ਸਟੱਡੀ ਸੀ, ਅਠਾਰਾਂ ਤੋਂ ਉੱਨੀ ਮੇਰਾ ਵਰਕ ਪਰਮਿਟ ਸੀ, ਮੈਂ ਉੱਨੀ ਦੇ ਵਿੱਚ ਪੀਆਰ ਹੋ ਗਿਆ ਸੀ Within one year.
ਹੂੰ ਠੀਕ ਹੈ ਜੀ। Okay ਜੀ, ਚਲੋ ਬਹੁਤ ਵਧੀਆ ਗੱਲ ਹੈ ਤੁਸੀਂ ਇੱਕ ਸਾਲ ਦੇ ਵਿੱਚ ਵਿੱਚ ਹੋ ਗਏ, ਨਹੀਂ ਤਾਂ ਕਈ ਵਾਰੀ ਸਟੂਡੈਂਟਸ ਨੂੰ ਟਾਈਮ ਵੀ ਲੱਗ ਜਾਂਦਾ।
ਹਾਂਜੀ, ਲੱਗ ਜਾਂਦਾ।
ਚਲੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਜਦੋਂ ਆਪਣੀ ਵਰਕ ਪਰਮਿਟ ਤੋਂ ਬਾਅਦ ਪੀਆਰ ਸਟਾਰਟ ਕੀਤੀ, ਤੁਹਾਡਾ ਟਰੱਕ ਡਰਾਈਵਿੰਗ ਦਾ ਜੋ ਤੁਸੀਂ ਐਕਸਪੀਰੀਅੰਸ ਦੱਸ ਰਹੇ ਹੋ, ਤੁਹਾਨੂੰ ਉਹਦੇ ਵਿੱਚ ਕੋਈ ਪ੍ਰੋਬਲਮ ਆਈ ਜਾਂ ਤੁਸੀਂ ਲਾਇਸੈਂਸ ਲਿੱਤਾ ਤੇ ਕੰਮ ਸਟਾਰਟ ਕਰ ਲਿਆ ਨਾਲ ਦੀ ਨਾਲ?
ਹਾਂਜੀ, ਮੈਂ ਮੂਵ ਹੋਇਆ ਸੀਗਾ ਜੀ ਯਾਨੀ ਕਿ ਅੰਟਾਰੀਓ ਤੋਂ ਅਲਬਰਟਾ ਨੂੰ third of May, and within ਮੈਂ ਪੰਦਰਾਂ ਦੋ ਵੀਕ ਦੇ ਵਿੱਚ ਵਿੱਚ ਮੈਂ ਆਪਦਾ ਟਰੱਕਿੰਗ ਦਾ ਲਾਇਸੈਂਸ ਲੈ ਲਿਆ ਸੀਗਾ।
ਠੀਕ ਹੈ।
ਉਦੋਂ ਬਹੁਤ ਈਜ਼ੀ ਹੁੰਦੇ ਸੀ ਥੋੜ੍ਹੇ ਲਾਇਸੈਂਸ ਲੈਣੇ, ਅਤੇ ਵਿਦਇਨ ਟੂ ਵੀਕ ਮੈਂ ਆਪਦੀ ਫਸਟ ਜੋਬ ਉੱਥੇ ਸਟਾਰਟ ਕਰ ਲਈ ਸੀ ਅਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ।
ਹਾਂਜੀ।
ਜੇ ਤੁਸੀਂ ਮੈਨੇਜ ਪਹਿਲਾਂ ਹੀ ਪਲਾਨ ਕਰਕੇ ਚੱਲਦੇ ਹੋ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਸਰ।
ਬਿਲਕੁਲ ਜੀ।
ਠੀਕ ਹੈ ਜੀ, ਹੁਣ ਆਪਾਂ ਮੇਨ ਮੁੱਦੇ ਤੇ ਆਉਂਦੇ ਹਾਂ ਜੋ ਅੱਜ ਦਾ ਹੌਟ ਟੌਪਿਕ ਬਣਿਆ ਹੋਇਆ, ਉਹ ਇਹ ਆ ਕਿ ਜਿਹੜੇ ਨਵੇਂ ਬੱਚੇ ਕੈਨੇਡਾ ਜਾ ਰਹੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਡਰ ਹੈ ਕਿ ਅਸੀਂ ਤਾਂ ਜੀ ਜਾਵਾਂਗੇ, ਸਾਨੂੰ ਕੰਮ ਹੀ ਨਹੀਂ ਮਿਲਣਾ।
ਠੀਕ ਹੈ। ਹਾਂਜੀ। ਹਾਂਜੀ। ਨਹੀਂ ਨਹੀਂ।
ਇੱਦਾਂ ਦੀ ਬਹੁਤ ਸਾਰੇ ਰੂਮਰਸ ਫੈਲੇ ਹੋਏ ਆ, ਆਪਾਂ ਨੂੰ ਪਤਾ, ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਭਰਿਆ ਹੋਇਆ ਇੱਦਾਂ ਦਾ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਤੁਸੀਂ ਉਹਨਾਂ ਵਾਸਤੇ ਕੋਈ ਸੁਜੈਸ਼ਨ ਦੇਣਾ ਚਾਹੋਗੇ ਜਾਂ ਕੀ ਉਹਨਾਂ ਨੂੰ ਪਹਿਲਾਂ ਤੋਂ ਹੀ ਤਿਆਰੀਆਂ ਕਰਨੀਆਂ ਚਾਹੀਦੀਆਂ?
ਹਾਂਜੀ, ਮੈਂ ਤਾਂ ਕਹਿਣਾ ਵੀ ਪੇਰੈਂਟਸ ਨੂੰ ਪਤਾ ਹੁੰਦਾ ਵੀ ਸਾਡੇ ਬੱਚੇ ਨੇ ਹੁਣ ਪਲੱਸ ਵਨ ਕਰਨੀ ਆ, ਪਲੱਸ ਟੂ ਤੋਂ ਬਾਅਦ ਅਸੀਂ ਇਹਦਾ ਫਾਰਮ ਦਾ ਅਪਲਾਈ ਕਰਨਾ।
ਹੂੰ
ਮੇਨਲੀ ਮੋਸਟਲੀ ਹੁਣ ਜਿੱਦਾਂ ਰੀਸੈਂਟਲੀ ਕੰਟਰੀ ਜ਼ਿਆਦਾ ਮੋਸਟਲੀ ਕੈਨੇਡਾ ਹੀ ਵਿਜ਼ਿਟ ਕਰਦੇ ਆ ਸਟੂਡੈਂਟ ਐਜ ਏ ਸਟੱਡੀ।
ਹਾਂਜੀ ਹਾਂਜੀ। ਹੂੰ
ਉਹਨਾਂ ਨੂੰ ਪਲੱਸ ਵਨ ਤੋਂ ਆਪਦੀ ਪਲੈਨਿੰਗ ਕਰਨੀ ਚਾਹੀਦੀ ਆ। ਯਾਨੀ ਕਿ ਮੈਂ ਤੁਹਾਨੂੰ ਛੋਟੇ ਜਿਹੇ ਲੈਵਲ ਤੋਂ ਦੱਸਦਾ, ਸੈਲਫ ਡਿਪੈਂਡੈਂਟ ਇੱਥੇ ਹੀ ਹੋ ਜਾਣ।
ਹੂੰ
ਵੱਡੀ ਪ੍ਰੋਬਲਮ ਕੀ ਆਉਂਦੀ ਆ, ਪਲੱਸ ਟੂ ਤੱਕ ਬੱਚੇ ਬਾਹਰ 'ਚ ਸਕੂਲ ਵੈਨ ਆਉਂਦੀ ਇੱਥੇ, ਗੇਟ 'ਚੋਂ ਜਾਂਦੇ ਆ, ਉੱਥੇ ਹੀ ਆ ਕੇ ਉਤਰ ਜਾਂਦੇ ਆ, ਘਰੇ ਰਹਿੰਦੇ ਆ, ਕਿਤੇ ਉਹ ਬਾਹਰ ਅੰਦਰ ਨਹੀਂ ਜਾਂਦੇ।
ਹੂੰ
ਉਹ ਡਿਪੈਂਡੈਂਟ ਹੀ ਪੇਰੈਂਟਸ 'ਤੇ ਇੰਨਾ ਕੁ ਹੁੰਦੇ ਆ, ਜਦੋਂ ਸਡਨਲੀ ਉਹਨਾਂ ਨੂੰ ਪਲੱਸ ਟੂ ਤੋਂ ਬਾਅਦ ਇਕੱਲਿਆਂ ਨੂੰ ਰਹਿਣਾ ਪੈ ਜਾਂਦਾ, ਅੱਧਾ ਤਾਂ ਉਹਨਾਂ ਨੂੰ ਹੋਮ ਸਿਕਨੈਸ ਹੀ ਹੋ ਜਾਂਦੀ ਹੈ।
ਹੂੰ ਇਹ ਤਾਂ ਸਹੀ ਗੱਲ ਹੈ। ਹਾਂਜੀ।
ਕੰਮ ਮੇਨ ਜਿੱਥੋਂ ਸਟਾਰਟ ਹੁੰਦਾ।
ਹੂੰ
ਸੋ ਉਹਨਾਂ ਨੂੰ ਪ੍ਰਿਪੇਅਰ ਹੋਣਾ ਚਾਹੀਦਾ ਪਲੱਸ ਵਨ ਪਲੱਸ ਟੂ ਤੋਂ, ਜਿੱਦਾਂ ਉਹਨਾਂ ਨੂੰ ਆਪਦੇ ਥੋ- ਆਪਦੇ ਛੋਟੇ ਛੋਟੇ ਕੰਮ ਕਰਨੇ ਚਾਹੀਦੇ ਆ, ਜਿੱਦਾਂ ਆਪਦੀ ਮੰਮੀ ਨਾਲ ਲਾਂਡਰੀ 'ਚ ਹੈਲਪ, ਉੱਥੇ ਕੱਪੜੇ ਧੋਣ 'ਚ ਹੈਲਪ ਹੁੰਦੀ ਆ, ਕੁਛ ਨਾ ਕੁਛ ਬਣਾਉਣ 'ਚ, ਉੱਥੇ ਕੁਕਿੰਗ 'ਚ ਤੁਸੀਂ, ਕਿਉਂਕਿ ਆਪਦਾ ਖਾਣਾ ਆਪ ਤੁਸੀਂ ਰੈਡੀ ਕਰਨਾ ਉਹਦੇ 'ਚ।
ਹੂੰ ਹੂੰ ਹੂੰ
ਜੇ ਤੁਸੀਂ ਕਿਤੇ ਬਾਹਰ ਅੰਦਰ ਪੇਰੈਂਟਸ ਜਾਂਦੇ ਆ, ਇੱਥੇ ਮੈਂ ਦੇਖਿਆ ਬੱਚੇ ਨੂੰ ਲੈ ਕੇ ਨਹੀਂ ਜਾਂਦੇ। ਮੈਂ ਜ਼ਰੂਰੀ ਕੰਮ ਚੱਲਿਆ ਬੈਂਕ ਦੇ, ਮੈਂ ਉੱਥੇ ਚੱਲਿਆ, ਉੱਥੇ ਬੱਚੇ ਨੂੰ ਨਾਲ ਲੈ ਕੇ ਚੱਲੋਗੇ, ਬੱਚੇ ਨੂੰ ਨੌਲੇਜ ਆਊਗੀ, ਐਂ ਸਾਡੇ ਇੱਦਾਂ ਇੱਦਾਂ ਕੰਮ ਹੁੰਦੇ ਆ, ਇੱਕ ਤਰ੍ਹਾਂ ਦਾ ਤਰੀਕਾ ਜਿਹਾ ਆ ਜਾਂਦਾ ਅਤੇ ਉਹ ਬੱਚਾ ਬਾਹਰ ਨਿਕਲਦਾ ਥੋੜ੍ਹਾ ਜਿਹਾ ਜੀ।
ਹੂੰ ਹੂੰ ਹੂੰ
ਮੇਨ ਚੀਜ਼ ਤਾਂ ਇਹੀ ਆਉਂਦੀ ਆ ਵੀ ਇੱਕੇਦਮ ਜਦੋਂ ਇਨਵਾਇਰਮੈਂਟ ਚੇਂਜ ਹੋ ਜਾਂਦਾ, ਉੱਥੇ ਪ੍ਰੋਬਲਮ ਹੈ, ਨਹੀਂ ਕੋਈ ਪ੍ਰੋਬਲਮ ਨਹੀਂ।
ਤੇ ਪਰ ਸਟਰਗਲ ਹੈਗੀ ਆ, ਜ਼ਰੂਰ ਹੈਗੀ ਜੀ।
ਠੀਕ ਹੈ ਜੀ।
ਕੇਰਾਂ ਜਦੋਂ ਕੋਈ ਵੀ ਬੰਦਾ ਇੱਥੋਂ ਜਾਂਦਾ, ਕੋਈ ਬਾਹਲਾ ਆਪਾਂ ਇੱਥੋਂ ਕੋਈ ਡਾਲਰ ਨਹੀਂ ਲੈ ਕੇ ਜਾਂਦਾ, ਕੁਛ ਨਹੀਂ, ਇਕੱਲੇ ਬੈਗ ਹੁੰਦੇ ਆ।
ਹੂੰ
ਪਹਿਲਾਂ ਤਾਂ ਬੱਤੀ ਕਿੱਲੋ ਦੇ ਸੀ, ਹੁਣ ਤਾਂ ਉਹ ਵੀ ਉਹਨਾਂ ਨੇ ਤੇਈ ਕਿੱਲੋ ਦੇ ਕਰਤੇ। ਇਕੱਲੇ ਹਰੇਕ ਕੋਲੇ ਸੇਮ ਹੀ ਹੁੰਦੇ ਹੈਗੇ ਜੀ, ਤੇ ਉੱਥੋਂ ਹੀ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਜੀ।
ਹੂੰ ਹਾਂਜੀ। ਠੀਕ ਹੈ, ਠੀਕ ਹੈ। ਇੱਕ ਹੋਰ ਵੀ ਡਾਊਟ ਆਉਂਦਾ ਬੱਚਿਆਂ ਦੇ ਮਨ 'ਚ ਵੀ ਮੈਂ ਤਾਂ ਜੀ ਪੰਜਾਬ ਬੋਰਡ ਕੀਤੀ ਹੈ, ਮੇਰੇ ਤੋਂ ਤਾਂ ਬਾਹਰ ਸਰਵਾਈਵ ਹੀ ਨਹੀਂ ਹੋਣਾ, ਜਾਂ ਕਈ ਕਹਿ ਦਿੰਦੇ ਵੀ ਉਹ ਸੀ ਬੀ ਐਸ ਈ ਵਾਲਾ ਬੰਦਾ, ਉਹਨੂੰ ਛੇਤੀ ਛੇਤੀ ਜੌਬ ਮਿਲ ਜੂਗੀ।
ਹਾਂਜੀ। ਬਟ ਹਾਂਜੀ।
ਇਹਨਾਂ ਦੋਨਾਂ ਦਾ ਕੋਈ ਫਰਕ ਹੈ?
ਨਹੀਂ, ਕੋਈ ਫਰਕ ਨਹੀਂ। ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ। ਜਦੋਂ ਹੁਣ ਵੀ ਕੋਈ ਵੀ ਭੈਣ ਭਾਈ ਪੁੱਛਦਾ ਹੈ ਬੱਚਾ ਪੜ੍ਹਾਉਣਾ ਕਿੱਥੇ ਪੜ੍ਹਾਈਏ, ਇੰਟਰਸਟ ਨਹੀਂ ਦੇਖਦੇ ਬੱਚੇ ਦਾ। ਜੇ ਉਹ ਪੰਜਾਬ ਬੋਰਡ 'ਚ ਰਹਿ ਕੇ ਬਹੁਤ ਵਧੀਆ ਕਰੀ ਜਾਂਦਾ, ਉਹ ਬਹੁਤ ਵਧੀਆ ਚੀਜ਼ ਆ।
ਹੂੰ
ਮੇਨ ਚੀਜ਼ ਸਟੱਡੀ ਨਹੀਂ ਜੇ ਜਾਣਾ, ਇੱਕ ਲੈਂਗੁਏਜ ਆ ਇੰਗਲਿਸ਼।
ਹੂੰ
ਕਈ ਮੇਰੇ ਫਰੈਂਡ ਸਰਕਲ 'ਚ ਇੱਦਾਂ ਉਹ ਪੰਜਾਬ ਬੋਰਡ ਤੋਂ ਪੜ੍ਹੇ ਆ ਅਤੇ ਉਹਨਾਂ ਦੀ ਇੰਗਲਿਸ਼ ਬਹੁਤ ਜ਼ਿਆਦਾ ਵਧੀਆ, ਅਤੇ ਕਈ ਮੇਰੇ ਫਰੈਂਡ ਜਿੱਦਾਂ C B S E board ਤੋਂ ਪੜ੍ਹੇ ਆ, ਉਹਨਾਂ ਦੀ ਉਨੀ ਵਧੀਆ ਨਹੀਂ।
ਹੂੰ
ਇਹ ਡਿਪੈਂਡ ਕਰਦਾ ਇਕੱਲੀ ਇੰਗਲਿਸ਼ 'ਤੇ ਜੀ, ਹੋਰ ਕੋਈ ਨੌਲੇਜ ਜਾਂ ਸਕੂਲਿੰਗ 'ਤੇ ਡਿਪੈਂਡ ਨਹੀਂ ਕਰਦਾ।
ਹੂੰ ਹੂੰ ਹੂੰ
ਹਾਂ, ਇਹਦੇ ਵਿੱਚ ਮੈਂ ਇੰਨਾ ਜ਼ਰੂਰ ਕਹਿਣਾ, ਜਿਹੜੀ ਪਲੱਸ ਟੂ ਤੱਕ ਦੀ ਸਕੂਲਿੰਗ ਆ ਉਹ ਇੰਡੀਆ ਦੀ ਬਹੁਤ ਜ਼ਿਆਦਾ ਵਧੀਆ ਅਤੇ ਵੀ ਆਪਾਂ ਉਹਨੂੰ ਸਸਤੀ ਕਹਿ ਸਕਦੇ ਹਾਂ ਐਜ਼ ਕੰਪੇਅਰ ਉੱਧਰ ਨਾਲੋਂ ਜੀ।
ਹੂੰ ਹੂੰ ਠੀਕ ਹੈ, ਇਹ ਗੱਲ ਵਧੀਆ ਮੈਨੂੰ ਪਤਾ ਲੱਗੀ ਆ ਕਿ ਇੱਥੇ ਪੜ੍ਹਨਾ ਜ਼ਿਆਦਾ ਵਧੀਆ ਉੱਥੇ ਨਾਲੋਂ।
ਹਾਂਜੀ। ਹਾਂਜੀ। ਪਲੱਸ ਟੂ, ਸਿਰਫ ਪਲੱਸ ਟੂ ਤੱਕ ਮੇਨ ਚੀਜ਼ ਆਏ ਆ ਜੀ।
ਪਲੱਸ ਟੂ, ਠੀਕ ਹੈ ਜੀ, ਠੀਕ
ਹਾਂਜੀ।
ਠੀਕ ਹੈ। ਤੇ ਇੱਕ ਹੋਰ ਕੁਐਸਚਨ ਮੈਂ ਪੁੱਛ ਰਹੀ ਹਾਂ ਕਿ ਬੱਚੇ ਨੂੰ ਟਵੈਲਥ ਤੋਂ ਬਾਅਦ ਬਾਹਰ ਜਾਣਾ ਸਹੀ ਹੈ ਕਿ ਉਹ ਗ੍ਰੈਜੂਏਸ਼ਨ ਪਹਿਲਾਂ ਕਰੇ ਫੇਰ ਹੀ ਜਾਵੇ?
ਹਾਂਜੀ। ਨਹੀਂ, ਮੇਰੇ ਖਿਆਲ ਨਾਲ ਇਹ ਗਲਤ ਹੈ ਜੀ, ਕਿਉਂਕਿ ਤੁਸੀਂ ਟਾਈਮ ਵੇਸਟ ਕਰ ਲੈਂਦੇ ਆ ਸਮ ਟਾਈਮ। ਜੇ ਬੱਚੇ ਨੇ, ਐਗਜ਼ਾਮਪਲ ਹੈ, ਕੋਈ ਡਿਪਲੋਮਾ ਕਰਨਾ, ਇੱਥੇ ਸਭ ਨੂੰ ਪਤਾ ਵੀ ਕਿੱਦਾਂ ਦਾ ਕਿੰਨਾ ਕੁ ਐਕਸਪੀਰੀਅੰਸ 'ਚ ਡਿਪਲੋਮਾ ਹੁੰਦਾ, ਜਾਂ ਗ੍ਰੈਜੂਏਸ਼ਨ ਕਰਨੀ ਹੈ ਨਾ, ਵੀ ਉਹ ਮੇ ਮੇਰੇ ਅਕੋਰਡਿੰਗ, ਮੈਂ ਹੋਰ ਨਹੀਂ ਕਹਿੰਦਾ, ਮੈਂ ਤਾਂ ਸੋਚ ਆਏ ਆ, ਮੈਂ ਆਪਦੇ ਜਾਣੀ ਕਿ ਰਿਸ਼ਤੇਦਾਰਾਂ ਦੇ, ਮੇਰੇ ਮਾਮਾ ਜੀ ਦੀ ਬੇਟੀ ਗਈ ਹੈ, ਪਲੱਸ ਟੂ ਕਰਕੇ ਗਈ ਆ।
ਹੂੰ ਹੂੰ ਹਾਂਜੀ।
ਸਾਨੂੰ ਕੀ ਸੀ, ਉਹ ਵੈਲ ਸੈਟਲਡ ਫੈਮਿਲੀ ਹੈ ਇੱਧਰ, ਉਹ ਵਧੀਆ ਅਫੋਰਡੇਬਿਲਟੀ ਉਹਨਾਂ ਕੋਲ।
ਹੂੰ
ਅਸੀਂ ਕਿਉਂ ਆਪਦੇ ਦੋਸਤ ਜਾਂ ਕਿਸੇ ਨੂੰ ਰਿਕਮੈਂਡ ਕਰਦੇ ਹਾਂ ਵੀ ਨੌਲੇਜ ਬਹੁਤ ਜ਼ਿਆਦਾ ਆਉਂਦੀ ਹੈ ਬੱਚੇ ਨੂੰ, ਮੈਨੇਜਮੈਂਟ, ਘਰੇ ਕਿੱਦਾਂ ਰਹਿਣਾ ਸਹਿਣਾ, ਤੁਸੀਂ ਵਾਪਰਨਾ, ਕਿਸੇ ਨਾਲ ਗੱਲਬਾਤ ਕਿੱਦਾਂ ਕਰਨੀ ਆ, ਤੁਹਾਡਾ ਟੋਟਲੀ ਚੇਂਜ ਹੋ ਜਾਂਦਾ।
ਹੂੰ
ਇੱਕ ਤਾਂ ਬਾਰਾਂ ਜਿੱਦਾਂ ਸਕੂਲਿੰਗ ਬਾਰਾਂ ਸਾਲ ਬੱਚੇ ਨੇ ਇੱਥੇ ਲਾਏ, ਉਸ ਤੋਂ ਬਾਅਦ ਉਨੀ ਨੌਲੇਜ ਉਹਨੇ ਆਸੇ-ਪਾਸੇ ਦੀ ਇਕੱਠੀ ਕੀਤੀ ਆ।
ਹੂੰ ਹਾਂਜੀ।
ਉਨੀ ਜੇ ਇੱਕ ਸਾਲ ਬੰਦਾ ਫੋਰਨ 'ਚ ਸਟੱਡੀ ਕਰਦਾ ਤਾਂ ਉਹਨੂੰ ਇੱਕ ਸਾਲ ਦੇ ਵਿੱਚ ਵਿੱਚ ਉਦੋਂ ਦੁੱਗਣੀ ਨੌਲੇਜ ਆ ਜਾਂਦੀ ਹੈ ਵੀ ਕਿੱਦਾਂ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ। ਅਤੇ ਮੈਂ ਇਹਦੇ 'ਚ ਇਹੀ ਕਹੂੰਗਾ ਵੀ ਕਿਸੇ ਵੀ ਕੰਟਰੀ ਦਾ ਜੇ ਕੋਈ ਸੋਚਦਾ ਤਾਂ ਬੱਚੇ ਨੂੰ ਜ਼ਰੂਰ ਦੋ ਕੁ ਸਾਲ ਸਟੱਡੀ ਕਰਵਾਓ।
ਠੀਕ ਹੈ ਜੀ, ਮਤਲਬ ਹੂੰ
ਜੇ ਤੁਸੀਂ ਇੱਥੇ ਵੀ ਰੱਖਣਾ ਤਾਂ ਵੀ ਤੁਸੀਂ ਫੋਰਨ ਤੋਂ ਸਟੱਡੀ ਕਰਾ ਕੇ ਇੱਥੇ ਬੈਕ ਮੰਗਾ ਲਓ। ਤੁਹਾਨੂੰ ਸਟੱਡੀ ਜ਼ਰੂਰੀ ਆ, ਬਾਹਰ ਦੀ ਬਹੁਤ ਜ਼ਿਆਦਾ ਨੌਲੇਜ ਆਉਂਦੀ ਆ।
ਹੂੰ ਹੂੰ
ਈਵਨ ਮੇਰੇ ਆਪ ਦੇ 'ਚ ਮੈਂ ਇੱਥੇ ਸਤਾਈ ਸਾਲ ਲਾ ਗਿਆ, ਮੈਨੂੰ ਉਨੀ ਨੌਲੇਜ ਨਹੀਂ ਆਈ ਜਿੰਨੀ ਮੈਂ ਉੱਥੇ ਜਾ ਕੇ ਅੱਠਾਂ ਸਾਲਾਂ 'ਚ ਮੈਨੂੰ ਮਿਲ ਗਈ।
ਹੂੰ ਠੀਕ ਹੈ ਜੀ। ਮਤਲਬ ਬਾਹਰ ਦਾ ਐਨਵਾਇਰਮੈਂਟ ਹੀ ਇਦਾਂ ਦਾ ਹੁੰਦਾ ਵੀ ਆਪਾਂ ਨੂੰ ਐਕਸਪੋਜ਼ਰ ਬਹੁਤ ਵਧੀਆ ਮਿਲਦਾ, ਚਾਹੇ ਉਹ ਕੈਨੇਡਾ।
ਇੱਦਾਂ ਦਾ, ਹਾਂਜੀ। ਹਾਂਜੀ, ਬਿਲਕੁਲ, ਹਰੇਕ ਚੀਜ਼, ਹਾਂਜੀ, ਸਕੈਜੂ, ਸੌਰੀ ਮੈਂ ਤੁਹਾਨੂੰ ਇੰਟਰਪਟ ਕੀਤਾ।
ਹੂੰ ਕੋਈ ਗੱਲ।
ਹਾਂਜੀ, ਜਿੱਦਾਂ ਹਰੇਕ ਚੀਜ਼ ਪਲੈਨਿੰਗ ਤੇ ਟਾਈਮ 'ਤੇ ਹੋਣਾ।
ਹੂੰ
ਜੇ ਕੋਈ ਵੀ ਕਿਤੇ ਤੁਸੀਂ ਅਪੁਆਇੰਟਮੈਂਟ 'ਤੇ ਜਾਣਾ, ਜੇ ਤੁਸੀਂ ਲੇਟ ਆ, ਤੁਹਾਡੀ ਮਿਸ।
ਹੂੰ ਹੂੰ
ਜੇ ਅਗਲਾ ਲੇਟ ਆ, ਅਗਲੇ ਦੀ ਮਿਸ। ਬਸ ਮੇਨ ਚੀਜ਼ ਤੁਸੀਂ ਮੈਨੇਜਮੈਂਟ ਬਹੁਤ ਵਧੀਆ ਕਰਨ ਲੱਗ ਜਾਂਦੇ। ਈਵਨ ਇਨ ਦਾ ਇਹ ਇਕੱਲਾ ਸਟੱਡੀ 'ਚ ਹੀ ਨਹੀਂ, ਬੱਚਾ ਪੜ੍ਹਨਾ ਵੀ ਨਹੀਂ ਚਾਹੁੰਦਾ ਤਾਂ ਵੀ ਭੇਜੋ, ਉਹਨੂੰ ਐਕਸਪੀਰੀਅੰਸ ਹੋਊ, ਉਹ ਮੈਨੇਜਮੈਂਟ ਘਰ ਦੀ ਬਹੁਤ ਵਧੀਆ ਕਰਨ ਲੱਗ ਜਾਂਦਾ। ਜ਼ਰੂਰੀ ਨਹੀਂ ਆਪਾਂ ਵੀ ਕਿਤੇ ਸੈੱਟ ਹੀ ਹੋਣਾ, ਪੜ੍ਹ ਕੇ ਕੋਈ ਵਧੀਆ ਜੌਬ ਹੀ ਲੈਣੀ ਆ।
ਹੂੰ ਹੂੰ
ਕਈਆਂ ਦਾ ਇੱਥੇ ਕੰਮ ਬਹੁਤ ਵਧੀਆ ਹੁੰਦਾ, ਉਹਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ। ਮੇਰੇ ਫਰੈਂਡ ਆ ਈਵਨ, ਉਹ ਦੋ ਦੋ ਸਾਲ, ਤਿੰਨ ਤਿੰਨ ਸਾਲ ਉੱਥੇ ਸਟੱਡੀ ਕਰਕੇ ਆਇਆ ਤੇ ਅੱਜ ਉਹ ਇੱਥੇ ਬਹੁਤ ਵਧੀਆ ਬਿਜ਼ਨਸ ਰਨ ਕਰੀ ਜਾਂਦੇ ਆ।
ਹੂੰ ਠੀਕ ਹੈ, ਠੀਕ ਹੈ ਜੀ।
ਜੇ ਕੋਈ ਕਿਸੇ ਨੇ ਵਾਪਸ ਵੀ ਆਉਣਾ ਜੀ।
ਤਾਂ ਹੁਣ ਮੇਰੇ ਬਹੁਤ ਸਾਰੇ ਕੁਐਸਚਨਸ ਦਾ ਆਨਸਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੇਤਾ।
ਹਾਂਜੀ।
ਤੁਹਾਡਾ ਬਹੁਤ ਬਹੁਤ thank you, ਤੁਸੀਂ ਅੱਜ ਸਾਡੇ ਕੋਲ ਆਏ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਜੀ।
ਤੇ ਤੁਹਾਡਾ C H D Consultants ਨਾਲ ਜਿੱਦਾਂ ਦਾ ਵੀ ਸਫ਼ਰ ਰਿਹਾ, ਅਸੀਂ ਉਹਦੇ ਤੇ ਵੀ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਹਾਂ ਵੀ ਸਾਡੇ ਸਟੂਡੈਂਟਸ ਇੰਨੀ ਅੱਗੇ ਤੱਕ ਪਹੁੰਚ ਚੁੱਕੇ ਨੇ।
ਹਾਂਜੀ ਹਾਂਜੀ। ਹਾਂਜੀ, ਮੈਨੂੰ ਤਾਂ ਸਮਾਂ ਦੀ ਸਾਰੀ ਮਾਣ ਹੁੰਦਾ ਹਨਾ, ਤੇ ਵੀ ਤੁਸੀਂ thank you ਕਹਿਣ ਦੀ ਲੋੜ ਨਹੀਂ, ਮੈਨੂੰ ਤਾਂ ਚਾਅ ਚੜ ਜਾਂਦਾ ਉੱਥੋਂ ਫੋਨ ਆਇਆ, ਕਿਉਂਕਿ ਮੇਰੀ ਤਾਂ ਹੈਲਪ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ।
ਹਾਂਜੀ। ਅੱਛਾ।
ਮੈਂ ਅੱਜ ਵੀ ਜੇ ਮੈਨੂੰ ਕੋਈ ਕੰਮ ਹੁੰਦਾ, ਮੈਂ ਸਰ ਨੂੰ ਰਾਈਟ ਅਵੇ ਕਾਲ ਕਰਦਾ ਹਨਾ, ਉਹ ਹਰ ਟਾਈਮ ਖੜੇ ਹੁੰਦੇ ਆ।
ਹਾਂਜੀ।
ਫੇਰ ਵੀ ਕਿਸੇ ਬੱਚੇ ਨੇ ਕੋਈ ਸਲਾਹ ਜਾਂ ਜਿੱਦਾਂ ਤੁਸੀਂ ਸਭ ਤੋਂ ਵਧੀਆ ਕੰਸਲਟ ਕਰਦੇ ਹੋ ਨਾ, ਜੇ ਕਿਸੇ ਬੱਚੇ ਨੂੰ ਫੇਰ ਵੀ ਕੋਈ ਡਾਊਟ ਜਾਂ ਸ਼ੰਕਾ ਹੁੰਦਾ ਮਨ ਤੇ, ਕਿਉਂਕਿ ਆਪਾਂ ਜਿੱਥੇ ਕੰਸਲਟੈਂਟ 'ਚ ਜਾਂਦੇ ਹਾਂ ਉੱਥੇ ਥੋੜ੍ਹਾ ਜਿਹਾ ਆਪਾਂ ਟਰਸਟ ਨਹੀਂ ਲੈ ਕੇ ਜਾਂਦੇ, ਡਾਮਾਡੋਲ ਹੁੰਦੇ ਆ ਵੀ ਇਹਨਾਂ ਦਾ ਤਾਂ ਬਿਜ਼ਨਸ ਹੀ ਇਹ ਆ।
ਹੂੰ ਹੂੰ ਹਾਂਜੀ। ਕਰੈਕਟ।
ਪਰ ਮੈਂ ਇੱਕ ਵਾਰੀ ਤਾਂ ਰਿਕਮੈਂਡ ਕਰਦਾ ਵੀ ਸਰ ਨੂੰ ਇੱਥੇ ਆ ਕੇ ਜ਼ਰੂਰ ਮਿਲਿਆ ਜਾਵੇ ਜੇ ਕਿਸੇ ਨੇ ਟਰਾਈ ਕਰਨੀ ਆ, ਤੇ ਜੇ ਕਿਸੇ ਨੇ ਫੇਰ ਵੀ ਆ ਸਾਡੇ ਨਾਲ ਵੀ, ਮੈਨੂੰ ਤਾਂ ਸਰ ਨੰਬਰ ਦੇ ਦਿੰਦੇ ਹੁੰਦੇ, ਮੈਨੂੰ ਫੋਨ ਕਾਲ ਆਉਂਦੇ ਰਹਿੰਦੇ ਆ, ਉੱਦਾਂ ਗਾਈਡ ਕਰੀ ਜਾਈਦਾ ਹੈ ਨਾ ਜੀ।
ਹੂੰ ਹੂੰ
ਤਾਂ ਵਧੀਆ ਲੱਗਦਾ ਗਾ ਹੈਲਪ ਜਦੋਂ ਹੁੰਦੀ ਹੈਗੀ।
ਹਾਂਜੀ।
ਜਦੋਂ ਅਸੀਂ ਕੀਤੀ ਸੀ ਉਦੋਂ ਸਰ ਸੀ ਜਾਂ ਅਸੀਂ ਸੀ ਹੈ ਨਾ, ਜਦੋਂ ਸਟਾਰਟਿੰਗ 'ਚ ਕੀਤਾ ਜੀ, ਉਦੋਂ ਆਪ ਸੱਟਾਂ ਖਾਧੀਆਂ ਕਾਫੀ ਕੰਮਾਂ 'ਚ ਜੀ, ਫਿਰ ਉੱਥੋਂ ਹੀ ਸਿੱਖਦੇ ਹਾਂ ਜੀ।
ਹਾਂਜੀ। ਹੂੰ ਠੀਕ ਹੈ ਜੀ। ਤਾਂ ਤੁਹਾਡਾ ਆਉਣ ਲਈ ਬਹੁਤ ਬਹੁਤ thank you ਫਿਰ ਤੋਂ।
ਹਾਂਜੀ।
ਅ, ਅਗਲੀ ਵਾਰੀ ਆਪਾਂ ਫੇਰ ਮਿਲਾਂਗੇ ਜਦੋਂ ਤੁਸੀਂ ਆਵਾਂਗੇ, ਤੇ ਇਦਾਂ ਦੇ ਆਪਾਂ ਹੋਰ ਵੀ ਵੀਡੀਓਜ਼ ਅੱਗੇ ਆ- ਲੈ ਲੈ ਕੇ ਆਂਦੇ ਰਵਾਂਗੇ।
ਜ ਜ਼ਰੂਰ ਜੀ। ਹਾਂਜੀ।
So thank you everyone.
ਹਾਂਜੀ, thank you so much.
ਇਹ ਤਾਂ ਗੱਲ ਹੋ ਗਈ ਟਰੱਕ ਡਰਾਈਵਿੰਗ ਦੀ, ਲੇਕਿਨ ਆਪਣੇ ਜਿਹੜੇ ਸਟੂਡੈਂਟਸ ਆ ਉਹ ਬਹੁਤ ਅਲੱਗ-ਅਲੱਗ ਫੀਲਡਸ ਦੇ ਵਿੱਚ ਕੰਮ ਕਰਨਾ ਪਸੰਦ ਕਰਦੇ ਆ, ਉਹਨਾਂ ਨੂੰ ਕੰਮ ਹੀ ਉੱਦਾਂ ਦਾ ਮਿਲਦਾ।
ਹਾਂਜੀ। ਹਾਂਜੀ।
ਤੁਸੀਂ ਆਪਣੇ ਫਰੈਂਡਸ ਬਾਰੇ ਥੋੜਾ ਦੱਸੋ, ਤੁਹਾਡੇ ਫਰੈਂਡਸ ਕਿੱਦਾਂ ਦਾ ਕੰਮ ਕਰ ਰਹੇ ਸੀ ਉਸ ਟਾਈਮ ਤੇ?
ਉੱਥੇ ਦੇਖੋ ਜੀ, ਜੋਬ ਓਪਰਚੁਨਿਟੀਆਂ ਤਾਂ ਬਹੁਤ ਜ਼ਿਆਦੇ ਆ।
ਹਾਂਜੀ।
ਉੱਥੇ ਹਜੇ ਵੀ ਕਮੀ ਹੈਗੀ ਵਰਕਰਾਂ ਦੀ। ਜਿੱਦਾਂ ਹੁਣ ਮੇਰੇ ਫਰੈਂਡ ਸਰਕਲ 'ਚੋਂ ਕੋਈ ਗਰੋਸਰੀ ਸਟੋਰ 'ਤੇ ਕੰਮ ਕਰੀ ਜਾਂਦਾ, ਕੋਈ ਸ਼ੋਪਿੰਗ ਮਾਲ 'ਤੇ ਕੰਮ ਕਰੀ ਜਾਂਦਾ ਗਾ। ਜਿੱਦਾਂ ਈਵਨ ਵੀ ਕੋਈ ਵੀ ਜਿੱਦਾਂ ਵੇਅਰ ਹਾਊਸਿੰਗ ਆ ਕੋਈ ਵੀ, ਅਤੇ ਉਹਦੇ ਵਿੱਚ ਹਰੇਕ ਥਾਂ ਜੋਬ ਓਪਰਚੁਨਿਟੀਆਂ ਹੈਗੀਆਂ ਜੀ।
ਹੂੰ
ਈਵਨ ਕਿ ਬਸ ਆਪਾਂ ਨੂੰ ਸਹੀ ਥਾਂ 'ਤੇ ਇੱਕ ਤਰ੍ਹਾਂ ਦਾ ਅਪਲਾਈ ਕਰਨਾ ਚਾਹੀਦਾ ਜੋਬ, ਫਿਰ ਈਜ਼ਲੀ ਮਿਲ ਜਾਂਦੀ ਹੈ।
ਹੂੰ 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 ਠੀਕ ਹੈ। ਤੁਸੀਂ ਜਦੋਂ ਪਹਿਲਾਂ ਆਪਣੀ ਗੱਲ ਚੱਲ ਰਹੀ ਸੀ, ਤੁਸੀਂ ਆਪਣੇ ਇੱਕ ਫਰੈਂਡ ਬਾਰੇ ਦੱਸਿਆ ਸੀ ਜੋ ਬੈਂਕ ਮੈਨੇਜਰ ਸੀ।
ਹਾਂਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਜੀ। ਉਹ ਇੱਥੇ ਆਪਣੇ ਪਹਿਲਾਂ ਐਚ ਡੀ ਐਫ ਸੀ 'ਚ ਸੀ, ਬਾਅਦ 'ਚ ਉਹ ਜੈਸ ਬੈਂਕ 'ਚ ਮੈਨੇਜ ਬ੍ਰਾਂਚ ਮੈਨੇਜਰ ਸੀਗਾ।
ਹਾਂਜੀ। ਹੂੰ
ਉਹਨੇ ਬਿਨਾਂ ਜਿੱਦਾਂ ਆਪਾਂ ਕਹਿ ਦਈਏ ਵੀ ਆਪਾਂ ਹਾਸੇ 'ਚ ਕਹਿ ਦਿੰਦੇ ਹਾਂ, ਘੁੱਗਣ ਵਾਲੀ ਕੁਰਸੀ 'ਤੇ ਹੀ ਬੈਠਾ ਸੀਗਾ ਜੀ।
ਹੂੰ ਹੂੰ ਹੂੰ
ਅਤੇ ਉਹ ਫੈਮਿਲੀ ਦੇ ਨਾਲ ਉਹ ਮੇਰੇ ਕੋਲੇ ਗਿਆ। ਉੱਥੇ ਹੁਣ ਉਹਨੇ ਜਮਾਂ ਕੁਛ ਇੱਥੋਂ ਚੱਕ ਕੇ ਇੱਥੇ ਨਹੀਂ ਕੀਤਾ ਸੀਗਾ ਜੀ।
ਹੂੰ
ਉੱਥੇ ਅੱਜ ਦੋ ਜੋਬਾਂ ਬਹੁਤ ਵਧੀਆ ਕਰ ਰਿਹਾ। ਇੱਕ ਜੋਬ ਤੁਸੀਂ ਚਾਲੀ ਘੰਟੇ ਕਰ ਸਕਦੇ ਹੋ, ਚਾਲੀ ਘੰਟੇ, ਚਾਰ ਦਿਨ ਇੱਕ ਥਾਂ 'ਤੇ ਕੰਮ ਕਰ ਰਿਹਾ, ਤਿੰਨ ਦਿਨ ਉਹ ਇੱਕ ਥਾਂ 'ਤੇ ਕਰ ਰਿਹਾ ਕੰਮ। ਦੋ ਜੋਬਾਂ ਹੋਲਡ ਕਰੀ ਜਾਂਦਾ ਉਹ, ਜਿਹਨੇ ਕਿਤੇ ਇੱਥੋਂ ਚੱਕ ਕੇ ਇੱਥੇ ਨਹੀਂ ਧਰਿਆ ਸੀਗਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਚਲੋ, ਹੁਣ ਆਪਾਂ ਦੇਖ ਹੀ ਲਿਆ ਵੀ ਆਪਣੇ ਕਾਫੀ ਸਾਰੇ ਸਟੂਡੈਂਟਸ, ਤੁਹਾਡੇ ਹੀ ਫਰੈਂਡਸ ਬਹੁਤ ਨੇ ਜਿਹੜੇ ਅਲੱਗ-ਅਲੱਗ ਜਗ੍ਹਾਵਾਂ ਤੇ ਹਜੇ ਵੀ ਕੰਮ ਕਰ ਰਹੇ, ਉਹਨਾਂ ਨੂੰ ਕੰਮ ਬਹੁਤ ਵਧੀਆ ਮਿਲ ਵੀ ਰਿਹਾ।
ਫਰੈਂਡ, ਹਾਂਜੀ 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 ਬਹੁਤ ਵਧੀਆ, ਹਾਂਜੀ।
ਮੈਂ ਤੁਹਾਡੇ ਤੋਂ ਇੱਕ ਸੁਜੈਸ਼ਨ ਪੁੱਛਣਾ ਚਾਹੂੰਗੀ ਜਾਂ ਨੰਬਰ ਆਫ ਸੁਜੈਸ਼ਨਸ ਪੁੱਛਣਾ ਚਾਹਾਂਗੀ ਕਿ ਜਿਹੜੇ ਬੱਚੇ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਕਿੱਦਾਂ ਦਾ ਕੰਮ ਕਰਨਾ ਚਾਹੀਦਾ, ਕੀ ਕੁਝ ਆਪਣੀ ਪ੍ਰੋਫਾਈਲ ਦੇ ਵਿੱਚ ਐਡ ਔਨ ਕਰਨਾ ਚਾਹੀਦਾ ਤਾਂ ਕਿ ਉਹਨਾਂ ਕੋਲ ਉੱਥੇ ਰਹਿ ਕੇ ਕੰਮ ਦੀ ਕਮੀ ਨਾ ਆਵੇ?
ਹਾਂਜੀ, ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੇਨ ਜਦੋਂ ਆਪਣੀ ਸਟੱਡੀ ਖਤਮ ਹੁੰਦੀ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਫੋਕਸ ਰੱਖਣਾ ਚਾਹੀਦਾ ਪੀ ਆਰ ਵਾਸਤੇ।
ਠੀਕ ਹੈ ਜੀ।
ਤੁਸੀਂ ਉਹਦੇ 'ਚ ਦੇਖੋ ਜੇ ਤੁਸੀਂ ਪੀ ਆਰ ਕਿਹੜੇ ਵੇ ਨਾਲ ਹੋ ਰਹੇ ਹੋ। ਜੇ ਤੁਸੀਂ ਆਪਦੇ ਫੀਲਡ ਦੇ ਰਿਲੇਟਡ ਹੋ ਰਹੇ ਹੋ, ਤੁਸੀਂ ਉੱਦਾਂ ਦੀ ਜੋਬ ਕਰੋ ਕਿਸੇ ਨਾਲ ਕੰਸਲਟ ਕਰਕੇ, ਉਹਦੇ ਲਈ ਬੈਟਰ ਹੋ ਜਾਂਦਾ, ਨਾ ਤਾਂ ਟਾਈਮ ਘੱਟ ਲੱਗਦਾ ਪੀ ਆਰ ਵਾਸਤੇ ਅਤੇ ਨਾ ਸਾਰਾ ਕੁਛ ਈਜੀ ਹੋ ਜਾਂਦਾ।
ਹੂੰ ਠੀਕ ਹੈ ਜੀ।
ਮੇਨ ਚੀਜ਼ ਪਹਿਲਾਂ ਪੈਸਾ ਨਾ ਫੋਕਸ ਕਰਨ, ਪਹਿਲਾਂ ਪੀ ਆਰ ਕਰਨ, ਪੀ ਆਰ ਦਾ ਪ੍ਰੋਸੈਸ ਬਣਾਉਣ, ਅਸੀਂ ਇਸੇ ਫੀਲਡ 'ਚ ਪੀ ਆਰ ਹੋਣਾ, ਉੱਦਾਂ ਦੀ ਉਹ ਜੋਬ ਸਰਚ ਕਰਨ ਅਤੇ ਈਜ਼ੀਲੀ ਸਾਰਾ ਕੁਛ ਅਵੇਲੇਬਲ ਹੈ ਜੀ।
ਹੂੰ ਠੀਕ ਹੈ ਜੀ। ਤੇ ਅਗਰ ਕੋਈ ਬੱਚਾ ਉੱਥੇ ਰਹਿ ਰਿਹਾ, ਉਹਨੂੰ ਲੱਗਦਾ ਕਿ ਮੇਰੇ ਮੇਰੇ ਤੋਂ ਕੰਮ ਨਹੀਂ ਹੋ ਰਿਹਾ ਜਾਂ ਫਿਰ ਉਹ ਕਦੇ-ਕਦੇ ਆਪ ਹੀ ਕਦੇ ਆਲਸੀ ਹੋ ਜਾਂਦਾ, ਉਹਨਾਂ ਵਾਸਤੇ ਕੀ ਸੁਜੈਸ਼ਨ ਆ?
ਹਾਂਜੀ, ਉਹਨਾਂ ਵਾਸਤੇ ਤਾਂ ਇਹ ਹੈ ਜੀ, ਪਹਿਲੀ ਗੱਲ ਤਾਂ ਜਦੋਂ ਕੋਈ ਆਪਾਂ ਕਹਿ ਦਿੰਦੇ ਹੁੰਦੇ ਹੈਗੇ ਸਟਾਰਟਿੰਗ ਕਰਦੇ ਹਾਂ ਕੋਈ ਵੀ ਚੀਜ਼, ਉਹਦੇ 'ਚ ਇੱਥੇ ਆਪਾਂ ਛੋਟੇ ਤੋਂ ਛੋਟਾ ਇੱਥੇ ਵੀ ਕੰਮ ਕਰੀਏ, ਉਹਦੇ 'ਚ ਪ੍ਰੋਬਲਮਾਂ ਆਉਂਦੀਆਂ, ਪਰ ਸਾਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ।
ਹੂੰ ਹਾਂਜੀ।
ਮੇਨ ਚੀਜ਼ ਹੌਸਲਾ ਗਾ, ਆਪਾਂ ਨੂੰ ਟੁੱਟਣਾ ਨਹੀਂ ਚਾਹੀਦਾ। ਅੱਜ ਨਾਲੋਂ ਕੱਲ੍ਹ ਚੰਗਾ ਹੋਊ, ਕੱਲ੍ਹ ਨਾਲੋਂ ਪਰਸੋਂ ਚੰਗਾ ਹੋਊ, ਜੇ ਪਰ ਆਪਾਂ ਮਿਹਨਤ ਕਰਾਂਗੇ।
ਹੂੰ
ਮਿਹਨਤ ਤੋਂ ਬਿਨਾਂ ਇੱਥੇ ਵੀ ਕੁਛ ਨਹੀਂ ਅਤੇ ਉੱਥੇ ਵੀ ਕੁਛ ਨਹੀਂ ਜੀ। ਮੇਨ ਚੀਜ਼ ਤਾਂ ਹੌਸਲਾ ਜੀ, ਹੌਸਲਾ ਨਹੀਂ ਹਾਰਨਾ ਚਾਹੀਦਾ ਕਦੇ ਵੀ।
ਹਾਂਜੀ। ਅਸੀਂ ਆਪਣੇ ਕਈ ਸਟੂਡੈਂਟਸ ਇਹ ਵੀ ਦੇਖਿਆ ਜਿਹੜੇ ਫਰੈਂਡਸ ਜਾਂ ਰਿਲੇਟਿਵਸ ਕੋਲ ਚੱਲ ਜਾਂਦੇ ਆ ਤੇ ਉਹਨਾਂ ਨੂੰ ਕਹਿੰਦੇ ਸਾਨੂੰ ਜੌਬ ਦਿਵਾਓ, ਉਹਨਾਂ ਵਾਸਤੇ ਕੀ ਸੁਜੈਸ਼ਨ ਆ?
ਚੱਲ ਜੋਬ ਦਵਾ, ਹਾਂਜੀ। ਇਹੀ ਗਲਤ ਵੇ ਆ ਜਿਹੜਾ ਅੱਜ ਕੱਲ੍ਹ ਇੱਥੇ ਮੈਂ ਆਇਆ, ਹਰੇਕ ਹੀ ਕਰਦਾ ਯਾਰ ਉੱਥੇ ਤਾਂ ਕੰਮ ਨਹੀਂ ਮਿਲਦਾ, ਉੱਥੇ ਭੀੜ ਬੜੀ ਹੋ ਗਈ।
ਹੂੰ
ਪਰ ਉਹ ਕਿਉਂ ਹੋਈ ਆ? ਸਮ ਟਾਈਮ ਮੈਨੂੰ ਵੀ ਕਾਲਾਂ ਆਉਂਦੀਆਂ, ਉੱਥੋਂ ਕੋਈ ਫਰੈਂਡ ਆ ਇੱਧਰ ਕਾਲ ਕਰਦਾ ਉਹਦੇ ਰਿਸ਼ਤੇਦਾਰ ਨੂੰ, ਮੈਨੂੰ ਕੰਮ ਨਹੀਂ ਮਿਲਿਆ ਜੀ, ਕੰਮ ਦਵਾ ਦਿਓ।
ਹੂੰ
ਇੱਥੋਂ ਵਾਲਾ ਸਾਨੂੰ ਫੋਨ ਕਰਦਾ, ਕੰਮ ਨਹੀਂ ਮਿਲਿਆ, ਕੰਮ ਦਵਾ ਦਿਓ। ਇਹ ਗਲਤ ਵੇ ਆ।
ਹੂੰ
ਜਦੋਂ ਅਸੀਂ ਕਿਸੇ 'ਤੇ ਡਿਪੈਂਡੈਂਟ ਹੁੰਦੇ ਹਾਂ, ਬੰਦੇ ਨੂੰ ਸੈਲਫ ਡਿਪੈਂਡੈਂਟ ਹੋਣਾ ਉੱਥੇ ਬਹੁਤ ਜ਼ਰੂਰੀ ਆ।
ਹਾਂਜੀ। ਹੂੰ
ਜਿੱਦਾਂ ਫਾਰ ਐਗਜ਼ਾਮਪਲ, ਜਿੱਦਾਂ ਸਾਡੇ ਸਾਰਾ ਫਰੈਂਡ ਸਰਕਲ ਆ, ਜਿੱਦਾਂ ਇੱਕ ਐਗਜ਼ਾਮਪਲ ਆ ਛੋਟੀ ਜਿਹੀ, ਮੈਂ ਕਿਸੇ ਦੀ ਐਡਵਰਟਾਈਜ਼ਮੈਂਟ ਨਹੀਂ ਕਰਦਾ, ਇੰਡੀਡ ਹੈ।
ਹੂੰ
ਇੰਡੀਡ 'ਤੇ ਤੁਸੀਂ ਸ- ਸਹੀ ਤਰੀਕੇ ਨਾਲ ਅਪਲਾਈ ਕਰੋ, ਪੰਜ ਸੱਤ ਜੋਬਾਂ ਅਪਲਾਈ ਕਰੋ, ਤੁਹਾਨੂੰ ਈਜ਼ੀਲੀ ਵਿਦਇਨ ਵੀਕ 'ਚ ਤੁਹਾਨੂੰ ਜੋਬ ਮਿਲੂਗੀ ਜਿੱਦਾਂ ਦੀ ਤੁਸੀਂ ਚਾਹੁੰਦੇ ਆ।
ਹੂੰ
ਪਰ ਉਹ ਰਾਹ ਨਹੀਂ ਜਾਂਦੇ ਆਪਾਂ।
ਹਾਂਜੀ ਹਾਂਜੀ
ਆਪਾਂ ਨੂੰ ਐ ਹੁੰਦਾ ਵੀ ਘਰੇ ਬੈਠੇ ਆ ਇੱਥੇ ਬੈੱਡ 'ਤੇ, ਅਸੀਂ ਭੂਆ ਦੇ ਮੁੰਡੇ ਨੂੰ ਕਰਤਾ, ਮਾਮੇ ਦੇ ਮੁੰਡੇ ਨੂੰ ਕਰਤਾ, ਉਹ ਤਾਂ ਮੇਰਾ ਬਹੁਤ ਜ਼ਿਆਦਾ ਯਾਰ ਦੋਸਤ ਆ, ਮੈਂ ਉਹਨੂੰ ਕਰਦਾ, ਉਹ ਮੈਨੂੰ ਸ਼ਾਮ ਨੂੰ ਹੀ ਕੰਮ ਦਵਾ ਦੂ।
ਹੂੰ
ਇਹ ਗਲਤ ਵੇ ਹੈ ਜੀ।
ਇਹ ਬਹੁਤ ਵਧੀਆ ਗੱਲ ਕੀਤੀ ਤੁਸੀਂ, ਤੇ ਸਭ ਤੋਂ ਲਾਈਕ ਮੇਨ ਗੱਲ ਨਿਕਲ ਕੇ ਆਉਂਦੀ ਹੈ ਕਿ ਆਪਾਂ ਨੂੰ ਖੁਦ ਅਪਲਾਈ ਕਰਨਾ ਚਾਹੀਦਾ, ਹਨਾ?
ਹਾਂਜੀ, ਕਰਨਾ ਚਾਹੀਦਾ, ਹਾਂਜੀ ਬਿਲਕੁਲ।
ਤੇ ਪਲੱਸ ਜੇ ਹੁਣ ਸੋਸ਼ਲ ਮੀਡੀਆ ਦਾ ਕੰਮ ਇੰਨਾ ਜ਼ਿਆਦਾ ਵੱਧ ਚੁੱਕਿਆ, ਇੰਨਾ ਜ਼ਿਆਦਾ ਆਪਾਂ ਡਿਜੀਟਲ ਹੋ ਚੁੱਕੇ ਹਾਂ, ਤਾਂ ਇੰਡੀਡ ਹੋ ਗਿਆ, ਹੋਰ ਬਹੁਤ ਸਾਰੀ ਪ੍ਰੋਫਾਈਲਸ ਹੁੰਦੀ ਹੈ ਜਿੱਥੇ ਤੁਸੀਂ ਅਪਲਾਈ ਕਰ ਸਕਦੇ ਹੋ।
ਹਾਂਜੀ, ਬਹੁਤ ਬਹੁਤ, ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਹੈ ਜੀ, ਹੁਣ ਆਪਾਂ ਮੇਨ ਮੁੱਦੇ ਤੇ ਆਉਂਦੇ ਹਾਂ ਜੋ ਅੱਜ ਦਾ ਹੌਟ ਟੌਪਿਕ ਬਣਿਆ ਹੋਇਆ, ਉਹ ਇਹ ਆ ਕਿ ਜਿਹੜੇ ਨਵੇਂ ਬੱਚੇ ਕੈਨੇਡਾ ਜਾ ਰਹੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਡਰ ਹੈ ਕਿ ਅਸੀਂ ਤਾਂ ਜੀ ਜਾਵਾਂਗੇ, ਸਾਨੂੰ ਕੰਮ ਹੀ ਨਹੀਂ ਮਿਲਣਾ।
ਠੀਕ ਹੈ। ਹਾਂਜੀ ਹਾਂਜੀ। ਨਹੀਂ ਨਹੀਂ।
ਇੱਦਾਂ ਦੀ ਬਹੁਤ ਸਾਰੇ ਰੂਮਰਸ ਫੈਲੇ ਹੋਏ ਆ, ਆਪਾਂ ਨੂੰ ਪਤਾ, ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਭਰਿਆ ਹੋਇਆ ਇੱਦਾਂ ਦਾ।
ਹਾਂਜੀ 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 ਬਿਲਕੁਲ ਜੀ।
ਤੁਸੀਂ ਉਹਨਾਂ ਵਾਸਤੇ ਕੋਈ ਸੁਜੈਸ਼ਨ ਦੇਣਾ ਚਾਹੋਗੇ ਜਾਂ ਕੀ ਉਹਨਾਂ ਨੂੰ ਪਹਿਲਾਂ ਤੋਂ ਹੀ ਤਿਆਰੀਆਂ ਕਰਨੀਆਂ ਚਾਹੀਦੀਆਂ?
ਹਾਂਜੀ, ਮੈਂ ਤਾਂ ਕਹਿਣਾ ਵੀ ਪੇਰੈਂਟਸ ਨੂੰ ਪਤਾ ਹੁੰਦਾ ਵੀ ਸਾਡੇ ਬੱਚੇ ਨੇ ਹੁਣ ਪਲੱਸ ਵਨ ਕਰਨੀ ਆ, ਪਲੱਸ ਟੂ ਤੋਂ ਬਾਅਦ ਅਸੀਂ ਇਹਦਾ ਫਾਰਮ ਦਾ ਅਪਲਾਈ ਕਰਨਾ।
ਹੂੰ
ਮੇਨਲੀ ਮੋਸਟਲੀ ਹੁਣ ਜਿੱਦਾਂ ਰੀਸੈਂਟਲੀ ਕੰਟਰੀ ਜ਼ਿਆਦਾ ਮੋਸਟਲੀ ਕੈਨੇਡਾ ਹੀ ਵਿਜ਼ਿਟ ਕਰਦੇ ਆ ਸਟੂਡੈਂਟ ਐਜ ਏ ਸਟੱਡੀ।
ਹਾਂਜੀ ਹਾਂਜੀ ਹੂੰ
ਉਹਨਾਂ ਨੂੰ ਪਲੱਸ ਵਨ ਤੋਂ ਆਪਦੀ ਪਲੈਨਿੰਗ ਕਰਨੀ ਚਾਹੀਦੀ ਆ। ਜਾਣੀ ਕਿ ਮੈਂ ਤੁਹਾਨੂੰ ਛੋਟੇ ਜਿਹੇ ਲੈਵਲ ਤੋਂ ਦੱਸਦਾ, ਸੈਲਫ ਡਿਪੈਂਡੈਂਟ ਇੱਥੇ ਹੀ ਹੋ ਜਾਣ।
ਹੂੰ
ਵੱਡੀ ਪ੍ਰੋਬਲਮ ਕੀ ਆਉਂਦੀ ਆ, ਪਲੱਸ ਟੂ ਤੱਕ ਬੱਚੇ ਬਾਹਰ 'ਚ ਸਕੂਲ ਵੈਨ ਆਉਂਦੀ ਹੈ, ਇੱਥੇ ਗੇਟ 'ਚੋਂ ਜਾਂਦੇ ਆ, ਉੱਥੇ ਹੀ ਆ ਕੇ ਉਤਰ ਜਾਂਦੇ ਆ, ਘਰੇ ਰਹਿੰਦੇ ਆ, ਕਿਤੇ ਉਹ ਬਾਹਰ ਅੰਦਰ ਨਹੀਂ ਜਾਂਦੇ।
ਹੂੰ
ਉਹ ਡਿਪੈਂਡੈਂਟ ਹੀ ਪੇਰੈਂਟਸ ਤੇ ਇੰਨਾ ਕੁ ਹੁੰਦੇ ਆ, ਜਦੋਂ ਸਡਨਲੀ ਉਹਨਾਂ ਨੂੰ ਪਲੱਸ ਟੂ ਤੋਂ ਬਾਅਦ ਇਕੱਲਿਆਂ ਨੂੰ ਰਹਿਣਾ ਪੈ ਜਾਂਦਾ, ਅੱਧਾ ਤਾਂ ਉਹਨਾਂ ਨੂੰ ਹੋਮ ਸਿਕਨੈਸ ਹੀ ਹੋ ਜਾਂਦੀ ਹੈ।
ਹੂੰ ਇਹ ਤਾਂ ਸਹੀ ਗੱਲ ਹੈ, ਹਾਂਜੀ।
ਕੰਮ ਮੇਨ ਜਿੱਥੋਂ ਸਟਾਰਟ ਹੁੰਦਾ।
ਹੂੰ
ਸੋ ਉਹਨਾਂ ਨੂੰ ਪ੍ਰਿਪੇਅਰ ਹੋਣਾ ਚਾਹੀਦਾ ਪਲੱਸ ਵਨ ਪਲੱਸ ਟੂ ਤੋਂ।
ਹੂੰ
ਜਿੱਦਾਂ ਉਹਨਾਂ ਨੂੰ ਆਪਦੇ ਥੋ- ਆਪਦੇ ਛੋਟੇ ਛੋਟੇ ਕੰਮ ਕਰਨੇ ਚਾਹੀਦੇ ਆ, ਜਿੱਦਾਂ ਆਪਦੀ ਮੰਮੀ ਨਾਲ ਲਾਂਡਰੀ 'ਚ ਹੈਲਪ, ਉੱਥੇ ਕੱਪੜੇ ਧੋਣ 'ਚ ਹੈਲਪ ਹੁੰਦੀ ਆ, ਕੁਛ ਨਾ ਕੁਛ ਬਣਾਉਣ 'ਚ, ਉੱਥੇ ਕੁਕਿੰਗ 'ਚ ਤੁਸੀਂ, ਕਿਉਂਕਿ ਆਪਦਾ ਖਾਣਾ ਆਪ ਤੁਸੀਂ ਰੈਡੀ ਕਰਨਾ ਉਹਦੇ 'ਚ।
ਹੂੰ ਹੂੰ
ਜੇ ਤੁਸੀਂ ਕਿਤੇ ਬਾਹਰ ਅੰਦਰ ਪੇਰੈਂਟਸ ਜਾਂਦੇ ਆ, ਇੱਥੇ ਮੈਂ ਦੇਖਿਆ ਬੱਚੇ ਨੂੰ ਲੈ ਕੇ ਨਹੀਂ ਜਾਂਦੇ। ਮੈਂ ਜ਼ਰੂਰੀ ਕੰਮ ਚੱਲਿਆ ਬੈਂਕ ਦੇ, ਮੈਂ ਉੱਥੇ ਚੱਲਿਆ, ਉੱਥੇ ਬੱਚੇ ਨੂੰ ਨਾਲ ਲੈ ਕੇ ਚੱਲੋਗੇ, ਬੱਚੇ ਨੂੰ ਨੌਲੇਜ ਆਊਗੀ ਐਂ ਸਾਡੇ ਇੱਦਾਂ ਇੱਦਾਂ ਕੰਮ ਹੁੰਦੇ ਆ, ਇੱਕ ਤਰ੍ਹਾਂ ਦਾ ਤਰੀਕਾ ਜਿਹਾ ਆ ਜਾਂਦਾ ਤੇ ਉਹ ਬੱਚਾ ਬਾਹਰ ਨਿਕਲਦਾ ਥੋੜ੍ਹਾ ਜਿਹਾ ਜੀ।
ਹੂੰ ਹੂੰ ਹੂੰ
ਮੇਨ ਚੀਜ਼ ਤਾਂ ਇਹੀ ਆਉਂਦੀ ਆ ਵੀ ਇੱਕੇਦਮ ਜਦੋਂ ਐਨਵਾਇਰਮੈਂਟ ਚੇਂਜ ਹੋ ਜਾਂਦਾ, ਉੱਥੇ ਪ੍ਰੋਬਲਮ ਹੈ, ਨਹੀਂ ਕੋਈ ਪ੍ਰੋਬਲਮ ਨਹੀਂ ਤੇ ਪਰ ਸਟਰਗਲ ਹੈਗੀ ਆ, ਜ਼ਰੂਰ ਹੈਗੀ ਜੀ।
ਠੀਕ ਹੈ ਜੀ।
ਕੇਰਾਂ ਜਦੋਂ ਕੋਈ ਵੀ ਬੰਦਾ ਇੱਥੋਂ ਜਾਂਦਾ, ਕੋਈ ਬਾਹਲਾ ਆਪਾਂ ਇੱਥੋਂ ਕੋਈ ਡਾਲਰ ਨਹੀਂ ਲੈ ਕੇ ਜਾਂਦਾ, ਕੁਛ ਨਹੀਂ, ਇਕੱਲੇ ਬੈਗ ਹੁੰਦੇ ਆ।
ਹੂੰ
ਪਹਿਲਾਂ ਤਾਂ ਬੱਤੀ ਕਿੱਲੋ ਦੇ ਸੀ, ਹੁਣ ਤਾਂ ਉਹ ਵੀ ਉਹਨਾਂ ਨੇ ਤੇਈ ਕਿੱਲੋ ਦੇ ਕਰਤੇ। ਇਕੱਲੇ ਹਰੇਕ ਕੋਲੇ ਸੇਮ ਹੀ ਹੁੰਦੇ ਹੈਗੇ ਜੀ, ਤੇ ਉੱਥੋਂ ਹੀ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਜੀ।
ਹੂੰ ਹਾਂਜੀ। ਠੀਕ ਹੈ, ਠੀਕ ਹੈ। ਇੱਕ ਹੋਰ ਵੀ ਡਾਊਟ ਆਉਂਦਾ ਬੱਚਿਆਂ ਦੇ ਮਨ 'ਚ ਵੀ ਮੈਂ ਤਾਂ ਜੀ ਪੰਜਾਬ ਬੋਰਡ ਕੀਤੀ ਹੈ, ਮੇਰੇ ਤੋਂ ਤਾਂ ਬਾਹਰ ਸਰਵਾਈਵ ਹੀ ਨਹੀਂ ਹੋਣਾ, ਜਾਂ ਕਈ ਕਹਿ ਦਿੰਦੇ ਵੀ ਉਹ ਸੀ ਬੀ ਐਸ ਈ ਵਾਲਾ ਬੰਦਾ, ਉਹਨੂੰ ਛੇਤੀ ਛੇਤੀ ਜੌਬ ਮਿਲ ਜੂਗੀ।
ਹਾਂਜੀ। ਬਦ ਹਾਂਜੀ।
ਇਹਨਾਂ ਦੋਨਾਂ ਦਾ ਕੋਈ ਫਰਕ ਹੈ?
ਨਹੀਂ, ਕੋਈ ਫਰਕ ਨਹੀਂ। ਬਹੁਤ ਵਧੀਆ ਤੁਸੀਂ ਕੁਐਸਚਨ ਕੀਤਾ। ਜਦੋਂ ਹੁਣ ਵੀ ਕੋਈ ਵੀ ਭੈਣ ਭਾਈ ਪੁੱਛਦਾ ਹੈ ਬੱਚਾ ਪੜ੍ਹਾਉਣਾ ਕਿੱਥੇ ਪੜ੍ਹਾਈਏ, ਇੰਟਰਸਟ ਨਹੀਂ ਦੇਖਦੇ ਬੱਚੇ ਦਾ। ਜੇ ਉਹ ਪੰਜਾਬ ਬੋਰਡ 'ਚ ਰਹਿ ਕੇ ਬਹੁਤ ਵਧੀਆ ਕਰੀ ਜਾਂਦਾ, ਉਹ ਬਹੁਤ ਵਧੀਆ ਚੀਜ਼ ਆ।
ਹੂੰ
ਮੇਨ ਚੀਜ਼ ਸਟੱਡੀ ਨਹੀਂ ਜੇ ਜਾਣਾ, ਇੱਕ ਲੈਂਗੁਏਜ ਆ ਇੰਗਲਿਸ਼।
ਹੂੰ
ਕਈ ਮੇਰੇ ਫਰੈਂਡ ਸਰਕਲ 'ਚ ਇੱਦਾਂ ਉਹ ਪੰਜਾਬ ਬੋਰਡ ਤੋਂ ਪੜ੍ਹੇ ਆ ਅਤੇ ਉਹਨਾਂ ਦੀ ਇੰਗਲਿਸ਼ ਬਹੁਤ ਜ਼ਿਆਦਾ ਵਧੀਆ, ਅਤੇ ਕਈ ਮੇਰੇ ਫਰੈਂਡ ਜਿੱਦਾਂ C B S E board ਤੋਂ ਪੜ੍ਹੇ ਆ, ਉਹਨਾਂ ਦੀ ਉਨੀ ਵਧੀਆ ਨਹੀਂ।
ਹੂੰ
ਇਹ ਡਿਪੈਂਡ ਕਰਦਾ ਇਕੱਲੀ ਇੰਗਲਿਸ਼ 'ਤੇ ਜੀ, ਹੋਰ ਕੋਈ ਨੌਲੇਜ ਜਾਂ ਸਕੂਲਿੰਗ 'ਤੇ ਡਿਪੈਂਡ ਨਹੀਂ ਕਰਦਾ।
ਹੂੰ ਹੂੰ ਹੂੰ
ਹਾਂ, ਇਹਦੇ ਵਿੱਚ ਮੈਂ ਇੰਨਾ ਜ਼ਰੂਰ ਕਹਿਣਾ, ਜਿਹੜੀ ਪਲੱਸ ਟੂ ਤੱਕ ਦੀ ਸਕੂਲਿੰਗ ਆ ਉਹ ਇੰਡੀਆ ਦੀ ਬਹੁਤ ਜ਼ਿਆਦਾ ਵਧੀਆ ਅਤੇ ਵੀ ਆਪਾਂ ਉਹਨੂੰ ਸਸਤੀ ਕਹਿ ਸਕਦੇ ਹਾਂ ਐਜ਼ ਕੰਪੇਅਰ ਉੱਧਰ ਨਾਲੋਂ ਜੀ।
ਹੂੰ ਹੂੰ ਠੀਕ ਹੈ, ਇਹ ਗੱਲ ਵਧੀਆ ਮੈਨੂੰ ਪਤਾ ਲੱਗੀ ਆ ਕਿ ਇੱਥੇ ਪੜ੍ਹਨਾ ਜ਼ਿਆਦਾ ਵਧੀਆ ਉੱਥੇ ਨਾਲੋਂ।
ਹਾਂਜੀ। ਹਾਂਜੀ। ਪਲੱਸ ਟੂ, ਸਿਰਫ ਪਲੱਸ ਟੂ ਤੱਕ ਮੇਨ ਚੀਜ਼ ਆਏ ਆ ਜੀ।
ਪਲੱਸ ਟੂ, ਠੀਕ ਹੈ ਜੀ, ਠੀਕ
ਹਾਂਜੀ।
ਠੀਕ ਹੈ। ਤੇ ਇੱਕ ਹੋਰ ਕੁਐਸਚਨ ਮੈਂ ਪੁੱਛ ਰਹੀ ਹਾਂ ਕਿ ਬੱਚੇ ਨੂੰ ਟਵੈਲਥ ਤੋਂ ਬਾਅਦ ਬਾਹਰ ਜਾਣਾ ਸਹੀ ਹੈ ਕਿ ਉਹ ਗ੍ਰੈਜੂਏਸ਼ਨ ਪਹਿਲਾਂ ਕਰੇ ਫੇਰ ਹੀ ਜਾਵੇ?
ਹਾਂਜੀ। ਨਹੀਂ, ਮੇਰੇ ਖਿਆਲ ਨਾਲ ਇਹ ਗਲਤ ਹੈ ਜੀ, ਕਿਉਂਕਿ ਤੁਸੀਂ ਟਾਈਮ ਵੇਸਟ ਕਰ ਲੈਂਦੇ ਹੋ ਸਮ ਟਾਈਮ। ਜੇ ਬੱਚੇ ਨੇ, ਐਗਜ਼ਾਮਪਲ ਹੈ, ਕੋਈ ਡਿਪਲੋਮਾ ਕਰਨਾ, ਇੱਥੇ ਸਭ ਨੂੰ ਪਤਾ ਵੀ ਕਿੱਦਾਂ ਦਾ ਕਿੰਨਾ ਕੁ ਐਕਸਪੀਰੀਅੰਸ 'ਚ ਡਿਪਲੋਮਾ ਹੁੰਦਾ, ਜਾਂ ਗ੍ਰੈਜੂਏਸ਼ਨ ਕਰਨੀ ਹੈ ਨਾ, ਵੀ ਉਹ ਮੇ ਇਹ ਮੇਰੇ ਅਕੋਰਡਿੰਗ, ਮੈਂ ਹੋਰ ਨਹੀਂ ਕਹਿੰਦਾ, ਮੈਂ ਤਾਂ ਸੋਚ ਆਏ ਆ, ਮੈਂ ਆਪਦੇ ਜਾਣੀ ਕਿ ਰਿਸ਼ਤੇਦਾਰਾਂ ਦੇ, ਮੇਰੇ ਮਾਮਾ ਜੀ ਦੀ ਬੇਟੀ ਗਈ ਹੈ, ਪਲੱਸ ਟੂ ਕਰਕੇ ਗਈ ਆ।
ਹੂੰ ਹੂੰ ਹਾਂਜੀ।
ਸਾਨੂੰ ਕੀ ਸੀ, ਉਹ ਵੈਲ ਸੈਟਲ ਫੈਮਿਲੀ ਹੈ ਇੱਧਰ, ਉਹ ਵਧੀਆ ਅਫੋਰਡੇਬਿਲਟੀ ਹੈ ਉਹਨਾਂ ਕੋਲ।
ਹੂੰ
ਅਸੀਂ ਕਿਉਂ ਆਪਦੇ ਦੋਸਤ ਜਾਂ ਕਿਸੇ ਨੂੰ ਰਿਕਮੈਂਡ ਕਰਦੇ ਆ ਵੀ ਨੌਲੇਜ ਬਹੁਤ ਜ਼ਿਆਦਾ ਆਉਂਦੀ ਹੈ ਬੱਚੇ ਨੂੰ, ਮੈਨੇਜਮੈਂਟ, ਘਰੇ ਕਿੱਦਾਂ ਰਹਿਣਾ ਸਹਿਣਾ, ਤੁਸੀਂ ਵਾਪਰਨਾ, ਕਿਸੇ ਨਾਲ ਗੱਲਬਾਤ ਕਿੱਦਾਂ ਕਰਨੀ ਆ, ਤੁਹਾਡਾ ਟੋਟਲੀ ਚੇਂਜ ਹੋ ਜਾਂਦਾ।
ਹੂੰ
ਇੱਕ ਤਾਂ ਬਾਰਾਂ, ਜਿੱਦਾਂ ਸਕੂਲਿੰਗ ਬਾਰਾਂ ਸਾਲ ਬੱਚੇ ਨੇ ਇੱਥੇ ਲਾਏ, ਉਸ ਤੋਂ ਬਾਅਦ ਉਨੀ ਨੌਲੇਜ ਉਹਨੇ ਆਸੇ-ਪਾਸੇ ਦੀ ਇਕੱਠੀ ਕੀਤੀ ਆ ਉਨੀ।
ਹੂੰ ਹਾਂਜੀ,
ਜੇ ਇੱਕ ਸਾਲ ਬੰਦਾ ਫੋਰਨ 'ਚ ਸਟੱਡੀ ਕਰਦਾ ਤਾਂ ਉਹਨੂੰ ਇੱਕ ਸਾਲ ਦੇ ਵਿੱਚ ਵਿੱਚ ਉਦੋਂ ਦੁੱਗਣੀ ਨੌਲੇਜ ਆ ਜਾਂਦੀ ਹੈ ਵੀ ਕਿੱਦਾਂ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ। ਤੇ ਮੈਂ ਇਹਦੇ 'ਚ ਇਹੀ ਕਹੂੰਗਾ ਵੀ ਕਿਸੇ ਵੀ ਕੰਟਰੀ ਦਾ ਜੇ ਕੋਈ ਸੋਚਦਾ ਤਾਂ ਬੱਚੇ ਨੂੰ ਜ਼ਰੂਰ ਦੋ ਕੁ ਸਾਲ ਸਟੱਡੀ ਕਰਵਾਓ।
ਠੀਕ ਹੈ ਜੀ। ਮਤਲਬ ਹੂੰ
ਜੇ ਤੁਸੀਂ ਇੱਥੇ ਵੀ ਰੱਖਣਾ ਤਾਂ ਵੀ ਤੁਸੀਂ ਫੋਰਨ ਤੋਂ ਸਟੱਡੀ ਕਰਾ ਕੇ ਇੱਥੇ ਬੈਕ ਮੰਗਾ ਲਓ। ਤੁਹਾਨੂੰ ਸਟੱਡੀ ਜ਼ਰੂਰੀ ਹੈ ਬਾਹਰ ਦੀ, ਬਹੁਤ ਜ਼ਿਆਦਾ ਨੌਲੇਜ ਆਉਂਦੀ ਆ।
ਹੂੰ ਹੂੰ
ਈਵਨ ਮੇਰੇ ਆਪ ਦੇ 'ਚ ਮੈਂ ਇੱਥੇ ਸਤਾਈ ਸਾਲ ਲਾ ਗਿਆ, ਮੈਨੂੰ ਉਨੀ ਨੌਲੇਜ ਨਹੀਂ ਆਈ ਜਿੰਨੀ ਮੈਂ ਉੱਥੇ ਜਾ ਕੇ ਅੱਠਾਂ ਸਾਲਾਂ 'ਚ ਮੈਨੂੰ ਮਿਲ ਗਈ।
ਹੂੰ ਠੀਕ ਹੈ ਜੀ। ਮਤਲਬ ਬਾਹਰ ਦਾ ਐਨਵਾਇਰਮੈਂਟ ਹੀ ਇਦਾਂ ਦਾ ਹੁੰਦਾ ਵੀ ਆਪਾਂ ਨੂੰ ਐਕਸਪੋਜ਼ਰ ਬਹੁਤ ਵਧੀਆ ਮਿਲਦਾ, ਚਾਹੇ ਉਹ ਕੈਨੇਡਾ।
ਇੱਦਾਂ ਦਾ, ਹਾਂਜੀ। ਹਾਂਜੀ ਬਿਲਕੁਲ, ਹਰੇਕ ਚੀਜ਼, ਹਾਂਜੀ, ਸਕੈਜੂ, ਸੌਰੀ ਮੈਂ ਤੁਹਾਨੂੰ ਇੰਟਰਪਟ ਕੀਤਾ।
ਹੂੰ ਕੋਈ ਗੱਲ।
ਹਾਂਜੀ, ਜਿੱਦਾਂ ਹਰੇਕ ਚੀਜ਼ ਪਲੈਨਿੰਗ ਤੇ ਟਾਈਮ ਤੇ ਹੋਣਾ।
ਹੂੰ
ਜੇ ਕੋਈ ਵੀ ਕਿਤੇ ਤੁਸੀਂ ਅਪੁਆਇੰਟਮੈਂਟ ਤੇ ਜਾਣਾ, ਜੇ ਤੁਸੀਂ ਲੇਟ ਆ ਤੁਹਾਡੀ ਮਿਸ, ਜੇ ਅਗਲਾ ਲੇਟ ਆ ਅਗਲੇ ਦੀ ਮਿਸ।
ਹੂੰ ਹੂੰ
ਬਸ ਮੇਨ ਚੀਜ਼ ਤੁਸੀਂ ਮੈਨੇਜਮੈਂਟ ਬਹੁਤ ਵਧੀਆ ਕਰਨ ਲੱਗ ਜਾਂਦੇ। ਈਵਨ ਇਨ ਦਾ ਇਹ ਇਕੱਲਾ ਸਟੱਡੀ 'ਚ ਹੀ ਨਹੀਂ, ਬੱਚਾ ਪੜ੍ਹਨਾ ਵੀ ਨਹੀਂ ਚਾਹੁੰਦਾ ਤਾਂ ਵੀ ਭੇਜੋ, ਉਹਨੂੰ ਐਕਸਪੀਰੀਅੰਸ ਹੋਊ, ਉਹ ਮੈਨੇਜਮੈਂਟ ਘਰ ਦੀ ਬਹੁਤ ਵਧੀਆ ਕਰਨ ਲੱਗ ਜਾਂਦਾ। ਜ਼ਰੂਰੀ ਨਹੀਂ ਆਪਾਂ ਵੀ ਕਿਤੇ ਸੈੱਟ ਹੀ ਹੋਣਾ, ਪੜ੍ਹ ਕੇ ਕੋਈ ਵਧੀਆ ਜੋਬ ਹੀ ਲੈਣੀ ਆ।
ਹੂੰ ਹੂੰ
ਕਈਆਂ ਦਾ ਇੱਥੇ ਕੰਮ ਬਹੁਤ ਵਧੀਆ ਹੁੰਦਾ, ਉਹਦੀ ਮੈਨੇਜਮੈਂਟ ਬਹੁਤ ਵਧੀਆ ਹੁੰਦੀ ਹੈ। ਮੇਰੇ ਫਰੈਂਡ ਆ ਈਵਨ, ਉਹ ਦੋ ਦੋ ਸਾਲ, ਤਿੰਨ ਤਿੰਨ ਸਾਲ ਉੱਥੇ ਸਟੱਡੀ ਕਰਕੇ ਆਇਆ ਤੇ ਅੱਜ ਉਹ ਇੱਥੇ ਬਹੁਤ ਵਧੀਆ ਬਿਜ਼ਨਸ ਰਨ ਕਰੀ ਜਾਂਦੇ ਆ ਜੀ।
ਹੂੰ ਠੀਕ ਹੈ, ਠੀਕ ਹੈ ਜੀ।
ਜੇ ਕੋਈ ਕਿਸੇ ਨੇ ਵਾਪਸ ਵੀ ਆਉਣਾ ਜੀ।
ਇੱਕ ਹੋਰ ਤੁਹਾਡੇ ਤੋਂ ਕੁਐਸਚਨ ਪੁੱਛਣਾ ਚਾਹੁੰਦੀ ਹਾਂ ਕਿ ਮੰਨ ਲਓ ਕੋਈ ਬੱਚਾ ਇੱਥੋਂ ਦੀ ਪਲੱਸ ਟੂ ਚ ਆਰਟਸ ਕਰਕੇ ਗਿਆ, ਕਦੇ ਕਦਾਈ ਉਹਨੂੰ ਗਲਤ ਕੰਸਲਟ ਕਰਕੇ ਕੋਈ ਹੋਰ ਸਟਰੀਮ ਚ ਪ੍ਰੋਵਾਈਡ ਕਰਵਾ ਦਿੰਦੇ ਕਿ ਨਹੀਂ ਚਲੋ ਤੁਸੀਂ ਜਾਣਾ ਹੀ ਹੈ, ਤੁਹਾਡਾ ਕੁਝ ਬਣ ਜਾਊਗਾ, ਹਨਾ?
ਹਾਂਜੀ, ਜਾਣਾ ਬਣ ਜੂ, ਹਾਂਜੀ।
ਤਾਂ ਇਦਾਂ ਦੇ ਸਟੂਡੈਂਟਸ ਲਈ ਜਾਂ ਫਿਰ ਕੰਸਲਟੈਂਟਸ ਲਈ ਤੁਹਾਡਾ ਕੀ ਸੁਝਾਅ ਹੈ?
ਹਾਂਜੀ, ਇੱਕ ਇਹਦੇ 'ਚ ਸਭ ਤੋਂ ਮੇਨ ਪੁਆਇੰਟ ਤਾਂ ਇਹ ਹੈ ਜੀ, ਜਦੋਂ ਆਪਾਂ ਪਹਿਲਾਂ ਕਿਸੇ ਤੋਂ ਕੋਈ ਗਾਈਡੈਂਸ ਨਹੀਂ ਲੈਂਦੇ, ਆਪਾਂ ਪਲੱਸ ਟੂ ਕੀਤੀ, ਇਕੱਲਾ ਇਦਾਂ ਹੀ ਹੁੰਦਾ ਵੀ ਪਲੱਸ ਟੂ ਕਰਨੀ, ਆਈਲੈਟਸ ਕਰਨਾ।
ਹੂੰ
ਇੱਥੇ ਥੋੜ੍ਹੀ ਜਿਹੀ ਵੀ ਗਲਤੀ ਰਹਿ ਜਾਂਦੀ ਹੈ। ਕੀ ਰਹਿੰਦੀ ਆ? ਜਦੋਂ ਤੁਹਾਡਾ ਪਤਾ ਵੀ ਅਸੀਂ ਅਪਲਾਈ ਕਰਨਾ ਸਟੱਡੀ ਬੇਸ ਲਈ, ਤੁਸੀਂ ਪਲੱਸ ਵਨ 'ਚ ਇੱਕ ਵਾਰੀ ਕੰਸਲਟ ਕਰੋ।
ਹੂੰ
ਕੰਸਲਟ ਕਰਕੇ ਉਹ ਤੁਹਾਨੂੰ ਦੱਸਣਗੇ ਵੀ ਕਿਹੜੀ ਸਟਰੀਮ ਲਓ।
ਹੂੰ
ਫਿਰ ਬੱਚੇ ਦਾ ਇੰਟਰਸਟ ਦੇਖੋ ਕੀ ਉਹ ਸਟਰੀਮ 'ਚ ਕਰ ਸਕਦਾ। ਜੇ ਉਹਦੇ 'ਚ ਕਰੂ, ਅੱਗੇ ਵੀਜ਼ਾ ਸਕਸੈਸਫੁਲ ਰੇਟ ਜ਼ਿਆਦੇ ਆ।
ਹਾਂਜੀ। ਹੂੰ
ਬੱਚੇ ਦਾ ਇੰਟਰਸਟ ਹੋ ਜਾਣਾ, ਸਟੱਡੀ ਉਹ ਹੋ ਜਾਣੀ ਆ, ਈਜ਼ੀ ਵੀਜ਼ਾ ਮਿਲ ਜਾਣਾ। ਜਿੱਦਾਂ ਆਪਾਂ ਗੱਲ ਕੀਤੀ ਜੀ, ਜੇ ਉਹਨੇ ਸਟਰੀਮ ਸਹੀ ਚੂਜ਼ ਕੀਤੀ, ਸਹੀ ਵੀਜ਼ਾ ਸਕਸੈਸਫੁਲ ਰੇਟ ਵੱਧ ਜਾਂਦੀ ਹੈ। ਜਦੋਂ ਵੀਜ਼ਾ ਆਉਂਦਾ, ਨਾਲ ਦੀ ਨਾਲ ਉਹਨੇ ਸੈਕੰਡ ਚੀਜ਼ ਕੀ ਕਰਨੀ ਆ? ਪਲੱਸ ਵਨ ਤੋਂ ਹੀ ਟਰਾਈ ਕਰੇ ਨਾਲ ਕੋਈ ਸਕਿੱਲ ਜੌਬ, ਇੱਥੇ ਸਕਿੱਲ ਸਿੱਖਣ ਦੀ, ਕੋਈ ਵੀ ਹੋ ਸਕਦੀ ਹੈ, ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਹੈ, ਕਿਸੇ ਕੈਸ਼ੀਅਰ ਦੀ ਹੋ ਸਕਦੀ ਹੈ, ਕਿਤੇ ਵੀ ਜਿਹਦੇ 'ਚ ਉਹਨੂੰ ਇੰਟਰਸਟ ਹੈ, ਉਹ ਉੱਥੇ ਜਾ ਕੇ ਕੰਮ ਲੱਭਣ 'ਚ ਵੀ ਬਹੁਤ ਜ਼ਿਆਦਾ ਹੈਲਪ ਆਉਂਦੀ ਆ ਜੇ ਉਹਨਾਂ ਕੋਲ ਕੋਈ ਨਾ ਕੋਈ ਸਕਿੱਲ ਹੈਗੀ ਆ।
ਹੂੰ ਹੂੰ
ਪਰ ਇਹ ਜ਼ਰੂਰੀ ਆ ਵੀ ਪਲੱਸ ਵਨ ਤੋਂ ਹੀ ਤਿਆਰੀ ਹੋ ਜੇ ਉਹਦੀ, ਤੇ ਈਵਨ ਆਪਣੇ ਕੋਲੇ ਥੋੜਾ ਜਿਹਾ ਟਾਈਮ ਮਿਲ ਜਾਂਦਾ ਹੁੰਦਾ, ਪਲੱਸ ਟੂ ਦੇ ਐਗਜ਼ਾਮ ਹੋ ਜਾਂਦੇ ਹੁੰਦੇ ਆ, ਉਦੋਂ ਬਾਅਦ ਆਪਾਂ ਫਾਈਲ ਅਪਲਾਈ ਕਰਦੇ ਆ।
ਹੂੰ ਹੂੰ ਹੂੰ
ਉਹਦੇ ਕੋਲੇ ਫੁੱਲ ਟਾਈਮ ਹੀ ਤਿੰਨ ਚਾਰ ਮਹੀਨੇ ਤਾਂ ਮਿਨੀਮਮ ਬਚਦੇ ਆ ਬੱਚੇ ਕੋਲੇ, ਉਹਦੇ ਚੋਂ ਫੁੱਲ ਟਾਈਮ ਉਹ ਸਕਿੱਲ ਕਰੇ ਤੇ ਇਹਦੇ ਨਾਲ ਬਹੁਤ ਜ਼ਿਆਦਾ ਹੈਲਪ ਮਿਲਦੀ ਆ ਉੱਥੇ ਬੱਚੇ ਨੂੰ।
ਹੂੰ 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 ਮਿਨੀਮਮ, ਹਾਂ। ਜੀ ਬਿਲਕੁਲ, ਲੱਗਦਾ ਵੀ ਹੈ ਕਿ ਕੈਨੇਡਾ ਸਕਿਲਡ ਬੱਚਿਆਂ ਨੂੰ ਹੁਣ ਜ਼ਿਆਦਾ ਰੱਖਣ ਦਾ ਪ੍ਰੈਫਰੈਂਸ ਰੱਖ ਰਿਹਾ।
ਹਾਂਜੀ, ਬਿਲਕੁਲ।
ਸੋ ਇਹ ਚੀਜ਼ ਬਹੁਤ ਵਧੀਆ ਹੋ ਜੂਗੀ ਅਗਰ ਉਹ ਸਕਿੱਲ ਨੂੰ ਜ਼ਿਆਦਾ ਪ੍ਰਮੋਟ ਕਰੀਏ ਆਪਾਂ, ਤੇ ਸਕਿੱਲ ਜ਼ਰੂਰੀ ਹੈ ਸਿੱਖਣੀ।
ਪ੍ਰਮੋਟ ਕਰ, ਹਾਂਜੀ। ਹਾਂਜੀ, ਮੇਨ ਚੀਜ਼ ਇੱਥੇ ਹੁਣ ਕਰੀ ਜਾਂਦੇ ਵੀਜ਼ੇ ਨਹੀਂ ਲੱਗਦੇ। ਈਵਨ ਮੇਰੇ ਮੇਰੇ ਲਾਗੇ ਜਿਹਾ ਯਾਨੀ ਕਿ ਫਰੈਂਡ ਸਰਕਲ ਚ ਚਾਰ ਪੰਜ ਵੀਜ਼ੇ ਲੱਗੇ ਲਾਸਟ ਟੂ ਮੰਥ ਚ। ਇੱਥੇ ਕਹਿੰਦੇ ਕੈਨੇਡਾ ਦੇ ਵੀਜ਼ੇ ਨਹੀਂ ਲੱਗਦੇ, ਪਰ ਉਹ ਕੀ ਸੀ, ਸਹੀ ਪਲੈਨਿੰਗ ਸੀ।
ਹੂੰ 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 ਹੂੰ
ਜੇ ਤੁਸੀਂ ਰਾਈਟ ਪਲੈਨਿੰਗ ਰਾਈਟ ਟਾਈਮ ਤੇ ਤੁਸੀਂ ਪਲਾਨ ਆਪਦਾ ਕਰੀ ਜਾਂਦੇ ਹੋ, ਜਿੱਦਾਂ ਪਲੱਸ ਵਨ ਪਲੱਸ ਟੂ ਵੀ ਕਿਹੜੀ ਸਟੱਡੀ ਕਰੀਏ ਅਸੀਂ, ਸਾਡੇ ਕਿੰਨੇ ਸਕੋਰ ਆਉਣੇ ਚਾਹੀਦੇ ਆ, ਅਸੀਂ ਸਾਡਾ ਇੰਟਰਸਟ ਕੀ ਚੀਜ਼ 'ਚ ਹੈ, ਜੇ ਤੁਸੀਂ ਉਹਨਾਂ 'ਚ ਵਧੀਆ ਰਹਿੰਦੇ ਹੋ ਤਾਂ ਵੀਜ਼ਾ ਆਉਂਦਾ, ਅੱਜ ਵੀ ਆਉਂਦਾ ਜੀ।
ਹਾਂਜੀ। ਹੂੰ ਹੂੰ ਜੀ
ਈਵਨ ਹੁਣ ਤੁਸੀਂ ਮੈਨੂੰ ਦੇਖ ਲਓ, ਮੈਨੂੰ ਮੈਂ ਸੀ ਐਚ ਡੀ ਨਾਲ ਜੁੜਿਆ, ਚਲੋ ਅਸੀਂ ਤਾਂ ਚਲੋ ਸਟੱਡੀ ਉੱਦਾਂ ਤਾਂ ਜੁੜੇ ਤਾਂ ਬਹੁਤ ਟਾਈਮ ਦੇ ਆ, ਪਰ ਐਜ਼ ਆ ਇੱਧਰ ਫੋਰਨ ਜਾਣ ਕਰਕੇ ਦੋ ਹਜ਼ਾਰ ਸਤਾਰਾਂ ਤੋਂ ਮੈਂ ਸੀ ਐਚ ਡੀ ਨਾਲ ਜੁੜਿਆ।
ਜੀ।
ਈਵਨ ਘੱਟੋ ਘੱਟ ਅਸੀਂ ਉੱਥੇ ਕੈਲ ਕੈਲਗਰੀ ਦੇ ਵਿੱਚ ਵੀਹ ਤੋਂ ਤੀਹ ਜਾਣੇ ਆ ਜਿਹੜੇ ਕਨੈਕਟਡ ਆ ਇਹਨਾਂ ਦੇ ਥਰੂ, ਪਹਿਲਾਂ ਕਦੇ ਨਹੀਂ ਮਿਲੇ। ਸੀ ਐਚ ਡੀ ਵਾਲੇ ਸਾਰਿਆਂ ਦਾ ਗਰੁੱਪ ਬਣਾਇਆ ਵਾ, ਵਧੀਆ ਕੰਸਲਟ ਕਰਦੇ ਆ, ਇੱਕ ਦੂਜੇ ਨੂੰ ਉੱਥੇ ਕੰਮਾਂ 'ਚ ਹੈਲਪ ਕਰਦੇ ਆ, ਕਿਸੇ ਨੂੰ ਉੱਦਾਂ ਵੀ ਲੋੜ ਹੈਗੀ ਉਹਦੇ 'ਚ ਵੀ ਹੈਲਪ ਕਰਦੇ ਆ।
ਹੂੰ ਹੂੰ ਹੂੰ
ਈਵਨ ਮੈਂ ਤਾਂ ਇਹ ਫਸਟ ਟਾਈਮ ਇਹ ਚੀਜ਼ ਰਿਅਲਾਈਜ਼ ਕੀਤੀ, ਨਹੀਂ ਇੱਥੇ ਕੀ ਬਿਜ਼ਨਸ ਚੱਲੀ ਜਾਂਦਾ, ਗਿਆ ਬੱਚਾ ਪੈਸੇ ਲਏ, that's it, ਵੀ ਅਗਲੇ ਬੱਚੇ ਨੇ ਦੇਖਣਾ।
ਖਤਮ। ਹੂੰ
ਪਰ ਮੈਂ ਮੇਨਲੀ ਇਹੀ ਕਹਿਣਾ, C H D the thank you ਵੀ ਕਰਦਾ ਜੀ, ਵੀ ਜਦੋਂ ਜਦੋਂ ਲੋੜ ਪੈਂਦੀ ਹੈ ਬੱਚੇ ਨੂੰ ਉਦੋਂ ਉਦੋਂ ਹੈਲਪ ਕਰਦਾ ਜੀ।
ਠੀਕ ਹੈ ਜੀ, thank you so much.
ਹਾਂਜੀ, thank you.
ਤਾਂ ਹੁਣ ਮੇਰੇ ਬਹੁਤ ਸਾਰੇ ਕੁਐਸਚਨਸ ਦਾ ਆਨਸਰ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੇਤਾ।
ਹਾਂਜੀ।
ਤੁਹਾਡਾ ਬਹੁਤ ਬਹੁਤ thank you, ਤੁਸੀਂ ਅੱਜ ਸਾਡੇ ਕੋਲ ਆਏ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ ਜੀ।
ਤੇ ਤੁਹਾਡਾ C H D Consultants ਨਾਲ ਜਿੱਦਾਂ ਦਾ ਵੀ ਸਫ਼ਰ ਰਿਹਾ, ਅਸੀਂ ਉਹਦੇ ਤੇ ਵੀ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਹਾਂ ਵੀ ਸਾਡੇ ਸਟੂਡੈਂਟਸ ਇੰਨੀ ਅੱਗੇ ਤੱਕ ਪਹੁੰਚ ਚੁੱਕੇ ਨੇ।
ਹਾਂਜੀ ਹਾਂਜੀ। ਹਾਂਜੀ, ਮੈਨੂੰ ਤਾਂ ਸਮਾਂ ਦੀ ਸਾਰੀ ਮਾਣ ਹੁੰਦਾ ਹਨਾ, ਤੇ ਵੀ ਤੁਸੀਂ thank you ਕਹਿਣ ਦੀ ਲੋੜ ਨਹੀਂ, ਮੈਨੂੰ ਤਾਂ ਚਾਅ ਚੜ ਜਾਂਦਾ ਉੱਥੋਂ ਫੋਨ ਆਇਆ, ਕਿਉਂਕਿ ਮੇਰੀ ਤਾਂ ਹੈਲਪ ਬਹੁਤ ਜ਼ਿਆਦਾ ਕੀਤੀ ਇਹਨਾਂ ਨੇ।
ਹਾਂਜੀ। ਅੱਛਾ।
ਮੈਂ ਅੱਜ ਵੀ ਜੇ ਮੈਨੂੰ ਕੋਈ ਕੰਮ ਹੁੰਦਾ, ਮੈਂ ਸਰ ਨੂੰ ਰਾਈਟ ਵੇ ਕਾਲ ਕਰਦਾ ਹਨਾ, ਉਹ ਹਰ ਟਾਈਮ ਖੜੇ ਹੁੰਦੇ ਆ।
ਹਾਂਜੀ।
ਫੇਰ ਵੀ ਕਿਸੇ ਬੱਚੇ ਨੇ ਕੋਈ ਸਲਾਹ ਜਾਂ ਜਿੱਦਾਂ ਤੁਸੀਂ ਸਭ ਤੋਂ ਵਧੀਆ ਕੰਸਲਟ ਕਰਦੇ ਹੋ ਨਾ, ਜੇ ਕਿਸੇ ਬੱਚੇ ਨੂੰ ਫੇਰ ਵੀ ਕੋਈ ਡਾਊਟ ਜਾਂ ਸ਼ੰਕਾ ਹੁੰਦਾ ਮਨ ਤੇ, ਕਿਉਂਕਿ ਆਪਾਂ ਜਿੱਥੇ ਕੰਸਲਟੈਂਟ 'ਚ ਜਾਂਦੇ ਆ ਉੱਥੇ ਥੋੜਾ ਜਿਹਾ ਆਪਾਂ ਟਰਸਟ ਨਹੀਂ ਲੈ ਕੇ ਜਾਂਦੇ, ਡਾਮਾਡੋਲ ਹੁੰਦੇ ਆ ਵੀ ਇਹਨਾਂ ਦਾ ਤਾਂ ਬਿਜ਼ਨਸ ਹੀ ਇਹ ਆ।
ਹੂੰ ਹੂੰ ਹਾਂਜੀ। ਕਰੈਕਟ।
ਪਰ ਮੈਂ ਇੱਕ ਵਾਰੀ ਤਾਂ ਰਿਕਮੈਂਡ ਕਰਦਾ ਵੀ ਸਰ ਨੂੰ ਇੱਥੇ ਆ ਕੇ ਜ਼ਰੂਰ ਮਿਲਿਆ ਜਾਵੇ ਜੇ ਕਿਸੇ ਨੇ ਟਰਾਈ ਕਰਨੀ ਹੈ, ਤੇ ਜੇ ਕਿਸੇ ਨੇ ਫੇਰ ਵੀ ਆ ਸਾਡੇ ਨਾਲ ਵੀ, ਮੈਨੂੰ ਤਾਂ ਸਰ ਨੰਬਰ ਦੇ ਦਿੰਦੇ ਹੁੰਦੇ, ਮੈਨੂੰ ਫੋਨ ਕਾਲ ਆਉਂਦੇ ਰਹਿੰਦੇ ਆ, ਉੱਦਾਂ ਗਾਈਡ ਕਰੀ ਜਾਈਦਾ ਹਨਾ ਜੀ, ਤਾਂ ਵਧੀਆ ਲੱਗਦਾ ਗਾ ਹੈਲਪ ਜਦੋਂ ਹੁੰਦੀ ਹੈਗੀ।
ਹੂੰ ਹੂੰ ਹਾਂਜੀ।
ਜਦੋਂ ਅਸੀਂ ਕੀਤੀ ਸੀ ਉਦੋਂ ਸਰ ਸੀ ਜਾਂ ਅਸੀਂ ਸੀ ਹਨਾ, ਜਦੋਂ ਸਟਾਰਟਿੰਗ 'ਚ ਕੀਤਾ ਜੀ, ਉਦੋਂ ਆਪ ਸੱਟਾਂ ਖਾਧੀਆਂ ਕਾਫੀ ਕੰਮਾਂ 'ਚ ਜੀ, ਫਿਰ ਉੱਥੋਂ ਹੀ ਸਿੱਖਦੇ ਆ ਜੀ।
ਹਾਂਜੀ। ਹੂੰ ਠੀਕ ਹੈ ਜੀ, ਤਾਂ ਤੁਹਾਡਾ ਆਉਣ ਲਈ ਬਹੁਤ ਬਹੁਤ thank you ਫਿਰ ਤੋਂ।
ਹਾਂਜੀ।
ਅ, ਅਗਲੀ ਵਾਰੀ ਆਪਾਂ ਫੇਰ ਮਿਲਾਂਗੇ ਜਦੋਂ ਤੁਸੀਂ ਆਵਾਂਗੇ, ਤੇ ਇਦਾਂ ਦੇ ਆਪਾਂ ਹੋਰ ਵੀ ਵੀਡੀਓਜ਼ ਅੱਗੇ ਲੈ ਕੇ ਆਂਦੇ ਰਵਾਂਗੇ।
ਜ ਜ਼ਰੂਰ ਜੀ। ਹਾਂਜੀ।
So thank you everyone.
ਹਾਂਜੀ, thank you so much.